ਝਾੜੂ ਵਾਲਿਆਂ ਦਾ ਜਿਉਣਾ ਮੋੜ ਫਰਾਰ ਹੋ ਗਿਆ।
ਉਹਨੇ ਸਿੱਧਾ ਸਿੱਧੇ ਤੌਰ ਤੇ ਉਹਨੇ ਆਮ ਪਾਰਟੀ ਦੇ ਦਿੱਲੀ ਹਾਈ ਕਮਾਂਡ ਨੂੰ ਵੰਗਾਰਿਆ ਹੈਗਾ।
ਹੁਣ ਮੈਂ ਜਰਾ ਕਿ ਪੰਜਾਬ ਦਾ ਦਲੇਰ ਬਹਾਦਰ ਕਿ ਆਹ ਪੁੱਤ ਬਣ ਜਾ ਤੇ ਕਹਾਂ ਕਿ ਵੇਖਿਆ ਕਿਸੇ ਨੇ ਆਵਾਜ਼ ਨਹੀਂ ਬੁਲੰਦ ਕੀਤੀ ਤੇ ਮੈਂ ਕੀਤੀ।
ਹਾਂਜੀ, ਜੋ ਭਿਣਕ ਮਿਲ ਗਈ ਹੈ ਤਾਂ ਉਹਨਾਂ ਨੇ ਸੋਚਿਆ ਵੀ ਕਿਉਂ ਨਾ ਫਿਰ ਆਪਣੀ ਚੀਚੀ ਤੇ ਖੂਨ ਲਗਾ ਕੇ ਆਪਣੇ ਆਪ ਨੂੰ ਸ਼ਹੀਦ ਬਣ ਜਾਈਏ ਕਿਤੇ ਔਰ ਇਹਨਾਂ ਦੀਆਂ ਕਾਰਵਾਈਆਂ ਨੂੰ ਉਜਾਗਰ ਕਰ ਦਈਏ।
ਨੀਲੀਆਂ ਫਿਲਮਾਂ ਦਾ ਜ਼ਿਕਰ ਕੀਤਾ, ਹੋਰ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਕਿ ਪੰਜ ਚਾਰ ਐਮਐਲਏ ਜਿਨ੍ਹਾਂ ਦੇ ਕਿਹਾ ਜਾਂਦਾ ਕਿ ਅਸਤੀਫਿਆਂ ਦੇ ਉੱਤੇ ਸਾਈਨ ਤੱਕ ਲੈ ਕੇ ਰੱਖੇ ਹੋਏ ਨੇ ਹਾਈ ਕਮਾਂਡ ਨੇ। ਹੁਣ ਇੱਥੇ ਡਰ ਇਹ ਵੀ ਸਤਾ ਰਿਹਾ ਹੈਗਾ ਕਿ ਤੇ ਅਗਲਾ ਨੰਬਰ ਜਿਹੜਾ ਹੈ ਪਠਾਨ ਮਾਜਰੇ ਤੋਂ ਬਾਅਦ ਦੇਵ ਮਾਨ ਤੇ ਕੁਲਵੰਤ ਬਾਜੀਗਰ ਦਾ ਤਾਂ ਨਹੀਂ ਹੋ ਸਕਦਾ। ਜੇਕਰ ਇੱਕ ਐਮਐਲਏ ਨੂੰ ਇੰਨਾ ਡਰ ਹੈ ਕਿ ਪੰਜਾਬ ਪੁਲਿਸ ਆਈ ਤਾਂ ਗ੍ਰਿਫਤਾਰ ਕਰਨ ਸੀ, ਪਰ ਐਨਕਾਊਂਟਰ ਕਿਉਂ ਕਰੇਗੀ? ਵੱਡੀ ਗੱਲ ਹੈ, ਕੋਈ ਇਹ ਗੈਂਗਸਟਰ ਨਹੀਂ ਹੈ।
ਜਦੋਂ ਸਾਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਕੋਈ ਮੇਰੇ ਵਰਗੇ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ, ਕਿ ਪੁਲਿਸ ਉਸ ਨੂੰ ਆਪਣੀ ਗੱਡੀ ਖੜਨ ਦੀ ਇਜਾਜ਼ਤ ਦਿੰਦੀ ਹੈਗੀ ਹੈ?
ਜੀ ਜੀ ਅਕਸਰ ਕਿਹਾ ਜਾਂਦਾ ਕੀ ਮਾਜਰਾ ਹੈ, ਪਰ ਮਾਜਰੇ ਦਾ ਜ਼ਿਕਰ ਆਉਂਦਾ ਹੀ ਲੋਕੀ ਕਹਿ ਦਿੰਦੇ ਪਠਾਨ ਮਾਜਰਾ। ਸੋ ਅੱਜ ਕੱਲ੍ਹ ਪਠਾਨ ਮਾਜਰੇ ਦਾ ਅਸੀਂ ਤੁਹਾਨੂੰ ਮਾਜਰਾ ਦੱਸਦੇ, ਅਸਲ 'ਚ ਮਾਜਰਾ ਹੈ ਕੀ ਹੈ। ਸੋ ਕਿਹਾ ਜਾਂਦਾ ਕਿ ਫੁੱਫੜ ਵੀ ਬੜੀ ਕਮਾਲ ਦੀ ਚੀਜ਼ ਹੈ। ਸੋ ਅੱਜ ਕੱਲ੍ਹ ਭਾਵੇਂ ਫੁੱਫੜ ਜਿਹੜੀ ਪ੍ਰਜਾਤੀ ਹੈ ਵਿਲੁਪਤ ਹੁੰਦੀ ਜਾ ਰਹੀ ਹੈ, ਪਰ ਮਾਮਲਾ ਇੱਕ ਫੁੱਫੜ ਦੇ ਨਾਲ ਹੀ ਜੁੜਿਆ ਹੋਇਆ। ਕਹਿੰਦੇ ਨੇ ਕਿ ਜੇ ਕਿਤੇ ਫੁੱਫੜ ਦੀ ਸੇਵਾ ਪ੍ਰੋਪਰ ਨਾ ਹੋਵੇ ਤਾਂ ਫੁੱਫੜ ਅਕਸਰ ਹੀ ਨਾਰਾਜ਼ ਹੋ ਜਾਂਦੇ ਨੇ, ਤਾਂ ਫਿਰ ਫੁੱਫੜ ਮਾਹੌਲ ਖਰਾਬ ਕਰ ਦਿੰਦੇ ਨੇ। ਸੋ ਐਸਾ ਹੀ ਇੱਕ ਫੁੱਫੜ ਹੈ ਔਰ ਉਹਦਾ ਨਾਂ ਹੈਗਾ ਹਰਮੀਤ ਸਿੰਘ ਪਠਾਨ ਮਾਜਰਾ। ਸਨੌਰ ਤੋਂ ਐਮਐਲਏ ਹੈ, ਆਮ ਆਦਮੀ ਪਾਰਟੀ ਦਾ ਐਮਐਲਏ ਹੈ ਔਰ ਰਿਸ਼ਤੇਦਾਰੀ ਦੇ ਵਿੱਚ ਉਹ ਫੁੱਫੜ ਜੀ ਵੀ ਲੱਗਦੇ ਨੇ। ਸੋ ਹੁਣ ਜ਼ਿਕਰ ਇਹ ਆ ਗਿਆ ਕਿ ਆਖਿਰ ਹਰਮੀਤ ਜਿਹੜਾ ਪਠਾਨ ਮਾਜਰਾ ਹੈ, ਹਰਮੀਤ ਸਿੰਘ ਪਠਾਨ ਮਾਜਰਾ, ਉਹਦਾ ਮਾਜਰਾ ਕੀ ਹੈ ਅਸਲ ਦੇ ਵਿੱਚ? ਆਖਿਰ ਉਸ ਬੰਦੇ ਨੇ ਵੀਡੀਓ ਜਾਰੀ ਕਰਕੇ ਆਪਣੀ ਹਾਈ ਕਮਾਂਡ ਨੂੰ ਅੱਖਾਂ ਕਿਉਂ ਵਿਖਾਈਆਂ ਨੇ? ਇੰਨੀ ਜੁਰਤ ਕਿਉਂ ਕੀਤੀ ਹੈ? ਉਹ ਇਸ ਜੁਰਤ ਨੂੰ ਵਿਖਾਉਣ ਪਿੱਛੇ ਕਾਰਨ ਕੀ ਹੈ? ਕੀ ਕਿਸੇ ਸਿਆਸੀ ਸ਼ਰਨ 'ਚ ਜਾ ਚੁੱਕਾ, ਕਿਸੇ ਹੋਰ ਦਾ ਹੱਥ ਹੈ ਉਹਦੇ ਤੇ? ਸੋ ਗੱਲਾਂ ਤਾਂ ਬਹੁਤ ਨੇ, ਪਰ ਇਹਦੇ ਨਾਲ ਹੀ ਇਹ ਜ਼ਿਕਰ ਕਰਨਾ ਵੀ ਬਣਦਾ ਕਿ ਆਖਿਰ ਉਹਨੂੰ ਐਨਕਾਊਂਟਰ ਦਾ ਡਰ ਕਿਉਂ ਹੈ? ਉਹ ਫਰਾਰ ਹੋ ਚੁੱਕਾ ਹੈ, ਉਹਨੂੰ ਐਨਕਾਊਂਟਰ ਦਾ ਡਰ ਹੈ। ਵੀਡੀਓ ਪਾ ਪਾ ਕੇ ਆਪਣੇ ਖਤਰੇ ਦੇ ਬਾਰੇ ਆਪਣੇ ਸਾ ਮਿੱਤਰਾਂ ਨੂੰ, ਸਾਥੀਆਂ ਨੂੰ, ਪੰਜਾਬ ਵਾਸੀਆਂ ਨੂੰ ਜਾਗਰੂਕ ਕਰਾ ਰਿਹਾ। ਸੋ ਕਹਾਣੀ ਹੈ ਕਿ ਝਾੜੂ ਵਾਲਿਆਂ ਦਾ ਜਿਉਣਾ ਮੋੜ ਫਰਾਰ ਹੋ ਗਿਆ। ਸੋ ਇਸੇ ਦੇ ਉੱਪਰ ਹੀ ਚਰਚਾ ਕਰਾਂਗੇ। ਸਾਡੇ ਨਾਲ ਨੇ ਸਿਆਸੀ ਮੁੱਦਿਆਂ ਦੇ ਮਾਹਰ ਸਰਦਾਰ ਜਸਵੰਤ ਸਿੰਘ ਜੱਸ ਜੀ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜਨਾਬ।
ਮਿਹਰਬਾਨੀ ਜਨਾਬ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਕਹਿੰਦੇ ਨੇ ਝਾੜੂ ਵਾਲਿਆਂ ਦਾ ਜਿਉਣਾ ਮੋੜ ਫਰਾਰ ਹੋ ਗਿਆ, ਕੀ ਕਹਿੰਦੇ ਇਹਦੇ ਬਾਰੇ?
ਹਾਂਜੀ, ਮੈਂ ਇਹਦੇ ਬਾਰੇ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਅੱਜ ਕੱਲ੍ਹ ਦੋ ਹੀ ਗੱਲਾਂ ਚੱਲ ਰਹੀਆਂ ਨੇ।
ਹੂੰ
ਇੱਕ ਤੇ ਪੰਜਾਬ ਦੇ ਹੜ੍ਹਾਂ ਦੇ ਜਿਹੜਾ ਨੁਕਸਾਨ ਹੋਇਆ ਉਹਦੀ ਗੱਲ ਚੱਲ ਰਹੀ ਹੈ, ਤਾਂ ਦੂਜੀ ਜਿਹੜੀ ਪਠਾਨ ਮਾਜਰੇ ਦੀ ਗੱਲ ਚੱਲ ਰਹੀ ਹੈਗੀ ਆ।
ਹੂੰ
ਔਰ ਦੋਵੇਂ ਹੀ ਗੱਲਾਂ ਜਿਹੜੀਆਂ ਨੇ ਬੜੀਆਂ ਪੰਜਾਬ ਵਾਸਤੇ ਖਤਰਨਾਕ ਨੇ।
ਪਠਾਨ ਮਾਜਰੇ ਨੇ ਜਿਹੜੀ ਪਹਿਲਾਂ ਵੀਡੀਓ ਵੀਡੀਓ ਰਿਲੀਜ਼ ਕੀਤੀ ਹੈਗੀ ਆ, ਉਹਨੇ ਸਿੱਧਾ ਸਿੱਧੇ ਤੌਰ 'ਤੇ ਉਹਨੇ ਆਮ ਪਾਰਟੀ ਦੇ ਦਿੱਲੀ ਹਾਈ ਕਮਾਂਡ ਨੂੰ ਵੰਗਾਰਿਆ ਹੈਗਾ, ਔਰ ਇਸ ਵੰਗਾਰ ਨੂੰ ਸ਼ਾਇਦ ਪਾਰਟੀ ਨਹੀਂ ਝੱਲ ਸਕੀ ਔਰ ਉਹਦੇ 'ਤੇ ਇੱਕ ਕੇਸ ਸਾਹਮਣੇ ਆਇਆ, ਕੇਸ ਵੀ ਉਹਦੇ 'ਤੇ ਜੀ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਜਦੋਂ ਕਿ ਵੇਖਿਆ ਜਾਵੇ ਕਿ ਇਹ ਕੰਪਲੇਂਟ ਉਹਦੇ ਖਿਲਾਫ ਦੋ ਹਜ਼ਾਰ ਇੱਕੀ ਦੀ ਸੀ। ਅਗਰ ਜੇ ਵੇਖਿਆ ਜਾਵੇ ਤੇ ਉਹ ਦੋ ਹਜ਼ਾਰ ਜਦੋਂ ਇੱਕੀ ਦੀ ਉੱਤੇ ਕੰਪਲੇਂਟ ਸੀਗੀ ਤੇ ਫਿਰ ਪਹਿਲਾਂ ਸਾਢੇ ਤਿੰਨ ਸਾਲ ਕਾਰਵਾਈ ਕਿਉਂ ਨਹੀਂ ਕੀਤੀ ਗਈ, ਜਦੋਂ ਕਿ ਸਾਢੇ ਤਿੰਨ ਸਾਲ ਪਹਿਲਾਂ ਉਹਦੀ ਕਾਰਵਾਈ ਬਣਦੀ ਸੀਗੀ?
ਜੀ? ਪਰ ਜਸ ਭਾਜੀ, ਇੱਕ ਐਮਐਲਏ ਤੇ ਸੰਵਿਧਾਨ ਦੇ ਮੁਤਾਬਕ ਜਦੋਂ ਕੋਈ ਕਾਰਵਾਈ ਹੋਣੀ ਹੋਵੇ ਤਾਂ ਪਹਿਲਾਂ ਸਪੀਕਰ ਸਾਹਿਬ ਤੋਂ ਇਜਾਜ਼ਤ ਲੈਣੀ ਪੈਂਦੀ ਹੈ।
ਹਾਂਜੀ,
ਕੋਈ ਐਮਐਲਏ ਤੇ ਕਾਰਵਾਈ ਕਰਨ ਤੋਂ, ਕਾਨੂੰਨੀ ਪ੍ਰਕਿਰਿਆ ਕਰਨ ਤੋਂ ਪਹਿਲਾਂ ਸਪੀਕਰ ਸਾਹਿਬ ਤੋਂ ਇਜਾਜ਼ਤ ਲਈ ਹੋਏਗੀ?
ਨਹੀਂ, ਵੇਖੋ, ਜਿਹੜੇ ਜਿਹੜੀਆਂ ਇਹਨਾਂ ਨੇ ਪਿੱਛੇ ਪਹਿਲਾਂ ਐਮ ਐਲ ਏ 'ਤੇ ਕਾਰਵਾਈ ਕੀਤੀ ਉਹਨਾਂ, ਉਹਦੇ ਲਈ ਕਈ ਇਹਨਾਂ ਨੇ ਉਹ ਸਪੀਕਰ ਕੋਲ ਪ੍ਰਵਾਨਗੀ ਲਈ ਸੀਗੀ ਇਹਨਾਂ ਨੇ। ਜਿਹੜੇ ਇਹਨਾਂ ਨੇ ਆਪਣਾ ਜਿਹੜਾ ਆਪਣਾ ਮਿਨਿਸਟਰ ਸੀਗਾ, ਜਿਹੜਾ ਕਿ ਮੈਨੂੰ ਨਾਂ ਉਹਦਾ ਭੁੱਲ ਗਿਆ ਹੈਗਾ, ਜਿਹਦੀ ਅਰੈਸਟ ਉੱਥੇ ਮੋਹਾਲੀ ਤੋਂ ਪਾਈ ਗਈ ਸੀਗੀ ਉਦੋਂ ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ, ਕਿ ਉਹਦੀ ਸਪੀਕਰ ਕੋਲ ਪ੍ਰਵਾਨਗੀ ਲਈ ਗਈ ਸੀ।
ਹੂੰ ਜੀ
ਉਹ ਤੇ ਵਿਚਾਰਾ ਆਪਣੇ ਦੌਰੇ 'ਤੇ ਨਿਕਲਿਆ ਹੈਗਾ ਅਤੇ ਜਦੋਂ ਇਹਨਾਂ ਨੂੰ ਫੜ ਕੇ ਉਹਨੂੰ ਅੰਦਰ ਦੇ ਦਿੱਤਾ ਹੈਗਾ ਵਾ, ਹੈ ਨਾ।
ਜੀ ਜੀ ਬਿਲਕੁਲ ਹੈ।
ਅਤੇ ਇਹ ਬਹੁਤ ਸਾਰੇ ਬਹੁਤ ਬਹੁਤ ਸਾਰੇ ਬਹੁਤ ਸਾਰੇ ਹਾਂਜੀ ਹੈਗੇ ਜਿਨ੍ਹਾਂ ਜਿਨ੍ਹਾਂ 'ਤੇ ਕਾਰਵਾਈ ਪਾਈ ਹੈਗੀ ਇੱਕਦਮ ਪਾਤੀ, ਜਿਨ੍ਹਾਂ 'ਤੇ ਨਹੀਂ ਪਾਈ ਹੈਗੀ ਨਹੀਂ ਪਾਈ ਹੈਗੀ।
ਸੋ ਸੁਸ਼ੀਲ ਰਿੰਕੂ ਵੀ ਹੈ, ਇਹ ਤਾਂ ਕਈ ਹੋਰ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਬੰਦੇ ਨੇ, ਬਹੁਤ ਸਾਰੇ ਐਮਐਲਏ ਨੇ ਜਿਨ੍ਹਾਂ
ਕਟਾਰੂ ਚੱਕ ਹੋਣਾਂ ਦਾ ਕੇਸ ਸਾਹਮਣੇ ਆਇਆ ਸੀਗਾ, ਉਹਦੇ 'ਤੇ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ।
ਹੂੰ ਹੂੰ
ਬਲਕਾਰ ਸਿੰਘ ਜਿਹੜੇ ਹੈਗੇ ਸੀਗੇ, ਉਹਨਾਂ 'ਤੇ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ। ਫਿਰ ਇੱਕਦਮ ਅਚਾਨਕ ਕੀ ਹੋਇਆ? ਕੀ ਇਹਨਾਂ ਦੇ ਬੋਲਣ 'ਤੇ ਇਹ ਕਾਰਵਾਈ ਪਾਈ ਆ ਕਿ ਜਾਂ ਸੱਚਮੁੱਚ ਹੀ ਕਿ ਸੱਚਮੁੱਚ ਹੀ ਕੋਈ ਕੇਸ ਦਰਜ ਹੋਣ ਵਾਲਾ ਸੀਗਾ, ਜਿੱਤੋਂ ਉਹਨਾਂ ਨੇ ਡਰਦੇ ਹੋਏ ਆਪਣੇ ਉਹ ਆਪਣੇ ਆਪ ਨੂੰ ਸ਼ਹੀਦ ਅਖਵਾਉਣ ਵਾਸਤੇ ਇਹ ਉਹਨਾਂ ਨੇ ਆਪਣਾ ਜੋ ਵੀ ਬਿਆਨ ਜਾਰੀ ਕੀਤਾ?
ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਕਹਿੰਦੇ ਬੜਾ ਮਾਹਰ ਸਿਆਸੀ ਖਿਡਾਰੀ ਹੈ, ਭਵਿੱਖ ਦੀਆਂ ਜਾਣਦਾ ਹੈ, ਔਰ ਉਹਨੂੰ ਇਹ ਜ਼ਰੂਰ ਹੈ ਕਿਤੇ ਨਾ ਕਿਤੇ ਜਾਂ ਤਾਂ ਫਿਰ ਉਹਨੇ ਇਸ ਮਾਮਲੇ 'ਚੋਂ ਨਿਕਲਣ ਵਾਸਤੇ ਹਾਈ ਕਮਾਂਡ ਅੱਗੇ ਜਾਂ ਆਪਣੇ ਮੁੱਖ ਮੰਤਰੀ ਸਾਹਿਬ ਅੱਗੇ ਜਾਂ ਆਪਣੀ ਜਿਹੜਾ ਮੰਤਰੀ ਮੰਡਲ ਹੈ ਉਹਦੇ ਅੱਗੇ ਕਿਤੇ ਨਾ ਕਿਤੇ ਕੋਈ ਜੁਗਾੜ ਲਗਾਇਆ ਹੋਣਾ।
ਹਾਂਜੀ
ਜਦੋਂ ਵੇਖਿਆ ਸਾਰੇ ਜੁਗਾੜ ਫੇਲ ਹੋ ਗਏ, ਹੁਣ ਕੰਮ ਕੋਈ ਰਹਿਣਾ ਨਹੀਂ, ਤੇ ਉਹਦੇ ਫਿਰ ਹਿਸਾਬ ਕਿਤਾਬ ਦੇ ਵਿੱਚ ਲੱਗਾ ਕਿ ਕਿਉਂ ਨਾ ਹੁਣ ਮੈਂ ਜਰਾ ਕਿ ਪੰਜਾਬ ਦਾ ਦਲੇਰ ਬਹਾਦਰ ਤੇ ਆਹ ਪੁੱਤ ਬਣ ਜਾ ਤੇ ਕਹਾਂ ਕਿ ਵੇਖਿਆ ਕਿਸੇ ਨੇ ਆਵਾਜ਼ ਨਹੀਂ ਬੁਲੰਦ ਕੀਤੀ ਤੇ ਮੈਂ ਕੀਤੀ ਹੈ।
ਹਾਂਜੀ ਇਹ ਇਹ ਵੀ ਗੱਲ ਸਾਹਮਣੇ ਆ ਰਹੀ ਹੈਗੀ ਆ ਵੀ ਉਹਦੇ ਉੱਤੇ ਛੱਬੀ ਅਗਸਤ ਨੂੰ ਹੀ ਕਾਰ ਇਹ ਖਦਸ਼ਾ ਬਣ ਗਿਆ ਸੀਗਾ ਕਿ ਇਹਦੇ 'ਤੇ ਪਰਚਾ ਦਰਜ ਹੋ ਜਾਣਾ ਹੈਗਾ।
ਠੀਕ ਹੈ।
ਇਸ ਗੱਲ ਦੀ ਜਿਹੜੀ ਆ ਭਿਣਕ ਉਹਨਾਂ ਨੂੰ ਵੀ ਮਿਲ ਗਈ ਹੋਵੇਗੀ, ਪੱਕੀ ਗੱਲ ਉਹਨਾਂ ਨੂੰ ਮਿਲ ਗਈ ਹੋਊਗੀ। ਜੇ ਉਹ ਭਿਣਕ ਮਿਲ ਗਈ ਹੈ ਤਾਂ ਉਹਨਾਂ ਨੇ ਸੋਚਿਆ ਵੀ ਕਿਉਂ ਨਾ ਫਿਰ ਆਪਣੀ ਚੀਚੀ 'ਤੇ ਖੂਨ ਲਗਾ ਕੇ ਆਪਣੇ ਆਪ ਨੂੰ ਸ਼ਹੀਦ ਬਣ ਜਾਈਏ ਕਿਤੇ ਔਰ ਇਹਨਾਂ ਦੀਆਂ ਕਾਰਵਾਈਆਂ ਨੂੰ ਉਜਾਗਰ ਕਰ ਦਈਏ।
ਪਰ ਇਹਦੇ 'ਚ ਜਸ ਭਾਜੀ, ਜਿਹੜੇ ਉਹਨਾਂ ਨੇ ਸੰਗੀਨ ਜਿਹੜੇ ਨੇ ਨੀਲੀਆਂ ਫ਼ਿਲਮਾਂ ਦਾ ਜ਼ਿਕਰ ਕੀਤਾ, ਹੋਰ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਕਿ ਪੰਜ ਚਾਰ ਐਮਐਲਏ ਜਿਨ੍ਹਾਂ ਦੇ ਕਿਹਾ ਜਾਂਦਾ ਕਿ ਅਸਤੀਫਿਆਂ ਦੇ ਉੱਤੇ ਸਾਈਨ ਤੱਕ ਲੈ ਕੇ ਰੱਖੇ ਹੋਏ ਨੇ ਹਾਈ ਕਮਾਂਡ ਨੇ, ਔਰ ਕਈ ਜ਼ਿਕਰ ਕਰਦੇ ਨੇ ਉਹਨਾਂ ਨੇ ਆਪਣੀ ਹਾਈ ਕਮਾਂਡ ਤੇ ਐਸੇ ਆਰੋਪ ਲਗਾ ਦਿੱਤੇ, ਐਸੇ ਸੰਗੀਨ ਆਰੋਪ ਲਗਾ ਦਿੱਤੇ ਕਿ ਹਾਈ ਕਮਾਂਡ ਤਿਲ ਮਲਾਏਗੀ ਜ਼ਰੂਰ।
ਵੇਖੋ, ਜਿਹੜਾ ਆਪਣੇ ਉਹਦੇ 'ਤੇ ਕਾਰਵਾਈ ਪਾਈ ਆ ਜਾਂ ਉਹਨੂੰ ਅਰੈਸਟ ਪਾਈ ਪਈ ਆ, ਉੱਥੇ ਕਰਨਾਲ ਤੋਂ ਫੜਨ ਦੀ ਕੋਸ਼ਿਸ਼ ਕੀਤੀ ਗਈ, ਇਸੇ ਕਰਕੇ ਸ਼ਾਇਦ ਕੀਤੀ ਗਈ ਹੈਗੀ ਆ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਕਿ ਮੇਰੇ ਕੋਲ ਬਹੁਤ ਸਾਰੇ ਵਿਧਾਇਕਾਂ ਦੀਆਂ ਹੋਰ ਵੀ ਵੀਡੀਓ ਹੈਗੀਆਂ ਨੇ, ਔਰ ਉਹਦੇ ਅਗਰ ਉਸ ਦੇ ਕੋਲ ਹੈਗੀਆਂ ਤਾਂ ਇਹ ਹੋਰ ਹੀ ਬੜਾ ਸੰਗੀਨ ਮਾਮਲਾ ਬਣਦਾ ਵਾ, ਸਰਕਾਰ ਦੇ ਖਿਲਾਫ ਇੱਕ ਬਹੁਤ ਹੀ ਸੰਗੀਨ ਮਾਮਲਾ ਬਣਦਾ ਹੈਗਾ ਵਾ।
ਹੂੰ
ਔਰ ਲੋਕ ਜਿਹੜੇ ਆ ਉਹ ਇਸ ਵੇਲੇ ਬੜੇ ਇਸ ਗੱਲੋਂ ਹੈਰਾਨ ਅਤੇ ਪਰੇਸ਼ਾਨ ਹਨ ਕਿ ਹੋ ਕੀ ਰਿਹਾ ਹੈਗਾ ਪੰਜਾਬ ਦੇ ਵਿੱਚ, ਔਰ ਸਰਕਾਰ ਦੇ ਜਿਹੜੇ ਦੋਸ਼ ਹੈਗੇ ਆ ਲੱਗ ਰਹੇ ਹੈਗੇ ਹੈਗੇ ਆ, ਇਹ ਬਹੁਤ ਹੀ ਮਤਲਬ ਨਿੰਦਣਯੋਗ ਹਨ, ਹੈਰਾ ਹੈਰਾਨੀਜਨਕ ਹਨ ਔਰ ਪਰੇਸ਼ਾਨ ਕਰਨ ਵਾਲੇ ਹਨ ਵੀ ਇਹ ਹੋ ਕੀ ਰਿਹਾ ਹੈਗਾ।
ਜੀ ਜੀ ਜਸਪਾ ਜੀ, ਹਰਮੀਤ ਜਿਹੜੇ ਪਠਾਨ ਮਾਜਰਾ ਜਿੱਦਾਂ ਹੀ ਪਹਿਲੀ ਵੀਡੀਓ ਜਾਰੀ ਕਰਦੇ ਨੇ ਤੇ ਵੀਡੀਓ ਵੀਡੀਓ ਜਾਰੀ ਹੋਣ ਤੋਂ ਬਾਅਦ ਬਹੁਤ ਸਾਰੇ ਉਹਨਾਂ ਨੂੰ ਫੋਨ ਜਾਂਦੇ ਨੇ। ਦੱਸਿਆ ਵੀ ਜਾ ਰਿਹਾ ਕਿ ਉਹਨਾਂ ਫੋਨਾਂ ਦੇ ਵਿੱਚ ਜਿਹੜੇ ਦੇਵਮਾਨ ਹੈ ਤੇ ਕੁਲਵੰਤ ਬਾਜੀਗਰ ਹੈ, ਉਹਨਾਂ ਦੇ ਫੋਨ ਵੀ ਗਏ ਸੀਗੇ ਵੀ ਤਗੜਾ ਹੋਣ, ਤੂੰ ਬੋਲ ਪਿਆ ਤੇ ਆਪਾਂ ਵੀ ਹੋ ਸਕਦਾ ਤੇਰੇ ਮਗਰ ਆਵਾਜ਼ ਬੁਲੰਦ ਕਰੀਏ। ਬਹੁਤ ਸਾਰੇ ਕਾਂਗਰਸੀ ਹੈ ਜਿਨ੍ਹਾਂ ਨੇ ਕਿਹਾ ਤਗੜਾ ਹੋ ਜਾ, ਗੱਲ ਹੀ ਕੋਈ ਨਹੀਂ। ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਦੀ ਉਹਨੂੰ ਆ ਫੋਨ ਗਏ ਨੇ, ਹੈ ਨਾ?
ਹਾਂਜੀ, ਇਹ ਇਹ ਬਹੁਤ ਸਾਰੇ ਲੀਡਰਾਂ ਦਾ ਸੁਣਨ 'ਚ ਆਇਆ ਹੈ ਕਿ ਉਹਨਾਂ ਨੇ ਉਹਨੂੰ ਸਪੋਰਟ ਕੀਤਾ ਹੈ।
ਜੇਕਰ ਇਹਦੇ ਵਿੱਚ ਦੇਵਮਾਨ ਤੇ ਕੁਲਵੰਤ ਬਾਜੀਗਰ ਕਹਿਣ ਵੀ ਅਸੀਂ ਫੋਨ ਹੀ ਨਹੀਂ ਕੀਤਾ, ਕਾਲ ਡਿਟੇਲ ਨਿਕਲ ਆਣੀ ਹੈ, ਉਹ 'ਚ ਕਲੀਅਰ ਹੋ ਜਾਣਾ, ਸਰਕਾਰ ਨੇ ਪਤਾ ਲੱਗ ਜਾਣਾ। ਹੁਣ ਇੱਥੇ ਡਰ ਇਹ ਵੀ ਸਤਾ ਰਿਹਾ ਹੈਗਾ ਕਿਤੇ ਅਗਲਾ ਨੰਬਰ ਜਿਹੜਾ ਹੈ ਪਠਾਨ ਮਾਜਰੇ ਤੋਂ ਬਾਅਦ ਦੇਵਮਾਨ ਤੇ ਕੁਲਵੰਤ ਬਾਜੀਗਰ ਦਾ ਤਾਂ ਨਹੀਂ ਹੋ ਸਕਦਾ?
ਹੋ ਵੀ ਸਕਦਾ ਹੈਗਾ ਵਾ, ਕੋਈ ਸ਼ੱਕ ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ, ਕਿਉਂਕਿ ਅਗਰ ਉਹਨਾਂ ਨੇ ਫੋਨ ਕੀਤੇ ਹੈਗੇ ਆ ਇਹਨਾਂ ਨੂੰ ਤੇ ਸਰਕਾਰ ਦੇ ਨੋਟਿਸ ਦੇ ਵਿੱਚ ਪੱਕਾ ਹੋਊਗਾ ਵਾ।
ਹੂੰ ਸਰਕਾਰ ਚਾਹੁੰਦੀ ਕੀ ਆ ਦਰਅਸਲ? ਵੀ ਇੱਕ ਕਾਂ ਟੰਗਣਾ ਚਾਹੁੰਦੀ ਹੈ, ਵੀ ਦੱਸਣਾ ਚਾਹੁੰਦੀ ਕਿ ਕੋਈ ਕੁਸਕੇ ਨਾ ਕੋਈ ਉੱਚੀ।
ਸਰਕਾਰ ਆਪਣੀ ਫਿਲਹਾਲ ਮੇਰੇ ਖਿਆਲ ਇੱਜ਼ਤ ਬਚਾਉਣਾ ਚਾਹੁੰਦੀ ਹੈ।
ਹੂੰ
ਔਰ ਮੈਨੂੰ ਇੱਕ ਗੱਲ ਸਮਝ ਨਹੀਂ ਕਿ ਉਹ ਫਰਾਰ ਕਿਸ ਤਰ੍ਹਾਂ ਹੋ ਗਿਆ ਪਠਾਨ ਮਾਜਰੇ ਹੋਣੀ ਉੱਥੋਂ।
ਠੀਕ ਹੈ।
ਔਰ ਜਦੋਂ ਉਹ ਫਰਾਰ ਹੋਏ ਹੈਗੇ ਆ ਉੱਥੇ, ਤੇ ਉਹ ਪੁਲਿਸ ਪੁਲਿਸ ਦੇ ਪੁਲਿਸ ਨੇ ਹੀ ਐਸ ਐਸ ਪੀ ਸਾਹਿਬ ਪਟਿਆਲਾ ਨੇ ਕਿਹਾ ਕਿ ਉਹ ਫਰਾਰ ਹੋ ਗਏ ਨੇ।
ਹੂੰ ਜੀ।
ਮੈਨੂੰ ਇਹ ਗੱਲ ਸਮਝ ਨਹੀਂ ਆਈ ਵੀ ਜਿਹੜੀ ਪੁਲਿਸ ਪਾਰਟੀ ਉਹਨਾਂ ਨੂੰ ਗ੍ਰਿਫਤਾਰ ਕਰਨ ਗਈ ਹੈਗੀ, ਉਸ ਪੁਲਿਸ ਪਾਰਟੀ ਦੇ ਦੇ ਖਿਲਾਫ ਇਹਨਾਂ ਨੇ ਕੀ ਕਾਰਵਾਈ ਕੀਤੀ ਹੈਗੀ ਹੈ।
ਪਰ ਜਸ ਭਾਜੀ, ਜਿਹੜੀ ਕਹਾਣੀ ਪੁਲਿਸ ਪਾਰਟੀ ਕਹਿ ਰਹੀ ਹੈ ਜਾਂ ਜਿਹੜੀ ਕਹਾਣੀ ਸਾਹਮਣੇ ਆਈ ਹੈ, ਉਹਦੇ ਵਿੱਚ ਤਾਂ ਦੱਸਦੇ ਪਏ ਨੇ ਕਿ ਪਠਾਨ ਮਾਜਰਾ ਜਿਹੜਾ ਇੱਕ ਤਾਂ ਕਹਿ ਰਿਹਾ ਆਪਣੀ ਗੱਡੀ 'ਚ ਆ ਰਿਹਾ ਸੀ, ਦੂਜਾ ਕਹਿ ਰਿਹਾ ਕਿ ਫਾਇਰਿੰਗ ਕਰਕੇ ਫਰਾਰ ਹੋਇਆ ਤੇ ਸਾਡਾ ਇੱਕ ਪੁਲਿਸ ਵਾਲਾ ਵੀ ਘਾਇਲ ਹੋਇਆ। ਕੋਈ ਪੁਲਿਸ ਵਾਲੇ ਦਾ ਨਾਂ ਨਹੀਂ ਦੱਸਿਆ ਗਿਆ ਕੌਣ ਹੈ, ਨਾ ਹੀ ਉਹ ਪੁਲਿਸ ਵਾਲਾ ਅਜੇ ਸਾਹਮਣੇ ਆਇਆ, ਨਾ ਹੀ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਸ ਸਾਰੇ ਮਾਮਲੇ ਤੇ ਕੋਈ ਬਿਆਨ ਨਹੀਂ ਆਇਆ।
ਵੇਖੋ, ਜੇ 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 ਉਹ 'ਤੇ ਫਾਇਰਿੰਗ ਹੋਈ ਆ ਕੋਈ, ਜੇ ਉਹਨਾਂ
ਜਸ ਭਾਜੀ।
ਅਗਰ ਪੁਲਿਸ ਦੇ ਉੱਤੇ ਕੋਈ ਫਾਇਰਿੰਗ ਹੋਈ ਹੈ ਔਰ ਜਾਂ ਕੋਈ ਪਥਰਾਅ ਹੋਇਆ ਹੈਗਾ, ਤੇ ਹਰਿਆਣਾ ਪੁਲਿਸ ਨੂੰ ਪੰਜਾਬ ਪੁਲਿਸ ਨੇ ਕੀ ਪੁਲਿਸ ਸ਼ਿਕਾਇਤ ਦਰਜ ਕਰਵਾਈ ਹੈਗੀ ਹੈ?
ਹੂੰ ਜੀ।
ਇਹ ਵੇਖਣ ਵਾਲੀ ਗੱਲ ਹੈਗੀ ਹੈ।
ਕਹਿੰਦੇ ਨੇ ਕਰਨਾਲ ਜਿਹੜਾ ਥਾਣਾ ਹੈ ਜੀ, ਕਰਨਾਲ ਪੁਲਿਸ ਦੇ ਕੋਲ ਮਾਮਲਾ।
ਅੱਛਾ, ਦੂਸਰਾ ਇਹ ਹੈ, ਦੂਸਰਾ ਵੇਖੋ ਵੀ ਜਦੋਂ ਸਾਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਕੋਈ ਮੇਰੇ ਵਰਗੇ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ, ਕਿ ਪੁਲਿਸ ਉਸ ਨੂੰ ਆਪਣੀ ਗੱਡੀ ਖੜ੍ਹਨ ਦੀ ਇਜਾਜ਼ਤ ਦਿੰਦੀ ਹੈਗੀ ਹੈ?
ਜੀ ਜੀ
ਕਿ ਉਹ ਇਕੱਲਾ ਹੀ ਆਪਣੇ ਆਪ ਹੀ ਗੱਡੀ ਡਰਾਈਵ ਕਰਕੇ ਜਾ ਰਿਹਾ ਹੁੰਦਾ ਹੈਗਾ ਵਾ?
ਹੂੰ
ਉਹਦੇ ਨਾਲ ਬਕਾਇਦਾ ਮੁਲਾਜ਼ਮ ਬੈਠੇ ਹੁੰਦੇ ਹੈਗੇ ਆ, ਜੋ ਆਪਣੀ ਗੱਡੀ ਲੈ ਕੇ ਵੀ ਜਾਂਦੇ ਹੈਗੇ ਆ ਤੇ ਵੈ ਠੀਕ ਹੈ ਨਾ।
ਪਰ ਇਹਦੇ 'ਚ ਜਸ ਭਾਜੀ, ਜਿਵੇਂ ਸੈਕਿੰਡ ਵੀਡੀਓ ਆਈ ਹੈ, ਇੱਕ ਮਿੰਟ ਤੇ ਤੇਤੀ ਸੈਕਿੰਡ ਦੀ ਵੀਡੀਓ ਹੈ ਨਾ ਜਿਹੜੀ ਪਠਾਨ ਮਾਜਰੇ ਦੀ, ਉਸ ਵੀਡੀਓ ਦੇ ਵਿੱਚ ਤਾਂ ਉਹਨੇ ਸਾਰੇ ਬੇਨਕਾਬ ਕਰ ਦਿੱਤੇ, ਪੁਲਿਸ ਦੀ ਜਿਹੜੀ ਸਾਰੀ ਕਹਾਣੀ ਉਹਦੇ ਤੇ ਪਾਣੀ ਫੇਰ ਦਿੱਤਾ।
ਹਾਂਜੀ,
ਉਹ ਤੇ ਕਹਿ ਰਿਹਾ ਹੈ ਕਿ ਜਦੋਂ ਇਹ ਪੁਲਿਸ ਆਈ ਹੈ, ਇਹਦੇ ਵਿੱਚ ਐਸਪੀ ਵੀ ਸੀਗੇ, ਕਾਫੀ ਵੱਡੀ ਗਿਣਤੀ 'ਚ ਡੀਐਸਪੀ ਵੀ ਸੀ, ਇੰਸਪੈਕਟਰ ਵੀ ਸੀਗੇ ਤੇ ਪੁਲਿਸ ਵਾਲੇ ਵੀ ਸੀ। ਕਰੀਬ ਪੰਜ ਸੌ ਦੀ ਗਿਣਤੀ ਦੱਸ ਰਿਹਾ ਵੀ ਪੰਜ ਸੌ ਦੇ ਕਰੀਬ ਹੋ ਸਕਦੇ, ਚਲੋ ਪੰਜ ਸੌ ਨਾ ਹੋਣ, ਘੱਟ ਹੋਣ, ਪਰ ਕਾਫੀ ਵੱਡੀ ਮਾਤਰਾ 'ਚ ਪੁਲਿਸ ਉੱਥੇ ਪਹੁੰਚੀ ਹੋਏਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਅੱਛਾ, ਉਹਦੇ ਬਾਅਦ ਉਹ ਕਹਿ ਰਿਹਾ ਕਿ ਉਹ ਆਏ ਆ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੈਠੋ ਹੁਣ, ਆਏ ਹੋ ਤੇ ਜਿਹੜਾ ਪਰੌਂਠੇ ਪਰਾਂਠੇ ਖਾਓ। ਕਹਿੰਦੇ ਪਰੌਂਠੇ ਬੜੇ ਮਹਿੰਗੇ ਪੈ ਗਏ। ਉਹ ਕਹਿੰਦਾ ਮੈਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿਉਂਕਿ ਹੁਣ ਜਿਹੜਾ ਹਰਮੀਤ ਸਿੰਘ ਹੈ ਨਾ, ਹੁਣ ਇਹਦੀ ਗੰਢ ਤੁੱਪ ਤਾਂ ਵੇਖੋ ਅਫਸਰਾਂ 'ਚ ਹੋ ਹੀ ਜਾਂਦੀ ਹੈ, ਬੜੇ ਸੈਟਿੰਗ ਵਧੀਆ ਰਹਿ ਜਾਂਦੀ ਹੈ।
ਹੋਏਗੀ ਹੋਏਗੀ।
ਤੇ ਕਹਿੰਦੇ ਮੈਨੂੰ ਕਿਸੇ ਦੀ ਕਾਲ ਆ ਗਈ ਵੀ ਅੱਜ ਤੇਰਾ ਐਨਕਾਊਂਟਰ ਇਹਨਾਂ ਕਰ ਦੇਣਾ ਹੈ। ਇਹ ਉਹ ਆਪਣੇ ਮੂੰਹੋਂ ਕਹਿ ਰਿਹਾ
ਵੇਖੋ, ਇਹ ਇਹ ਮੈਨੂੰ ਤੇ ਇਸ ਗੱਲ ਤੋਂ ਵੀ ਹੈਰਾਨੀ ਹੁੰਦੀ ਵੀ ਪੁਲਿਸ ਉਹਨਾਂ ਨੂੰ ਉੱਥੇ ਅਰੈਸਟ ਕਰਨ ਗਈ ਸੀ ਕਿ ਪਰੌ- ਪਰੌਂਠੇ ਖਾਣ ਗਈ ਸੀ ਉੱਥੇ?
ਜੀ।
ਠੀਕ ਹੈ ਨਾ, ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈਗੀ।
ਪਰੌਂਠੇ ਮਹਿੰਗੇ ਪੈ ਗਏ ਲੱਗਦਾ।
ਹਾਂਜੀ, ਫਿਰ ਇਹਨਾਂ ਨੂੰ ਉਹ ਪੁਲਿਸ ਜਿਹੜੀ ਹੁੰਦੀ ਹੈ, ਇਹਨਾਂ ਕੋਲ ਬਕਾਇਦਾ ਟ੍ਰੇਨਿੰਗ ਹੁੰਦੀ ਹੈਗੀ ਆ, ਹਨਾ, ਉਸ ਤੇ ਟ੍ਰੇਨਿੰਗ ਦੇ ਅਨੁਸਾਰ ਹੀ ਚੱਲਦੇ ਨੇ।
ਜੀ ਜੀ
ਇਹ ਤੇ ਹੁੰਦਾ ਨਹੀਂ ਕਿ ਕਿਸੇ ਨੂੰ ਐਵੇਂ ਖੁੱਲ੍ਹਾ ਛੱਡ ਦੇਣ ਵੀ ਉਹ ਬੰਦਾ ਭੱਜ ਜਾਵੇ ਇਹਨਾਂ ਕੋਲ। ਮੈਨੂੰ ਤਾਂ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਸਰਕਾਰ ਵੱਲੋਂ ਹੀ ਇਹਨਾਂ ਨੂੰ ਢਿੱਲ ਦਿੱਤੀ ਗਈ ਹੈ।
ਠੀਕ ਹੈ। ਜੇਕਰ ਇੱਕ ਐਮਐਲਏ ਨੂੰ ਇੰਨਾ ਡਰ ਹੈ ਕਿ ਪੰਜਾਬ ਪੁਲਿਸ ਆਈ ਤਾਂ ਗ੍ਰਿਫਤਾਰ ਕਰਨ ਸੀ, ਪਰ ਐਨਕਾਊਂਟਰ ਕਿਉਂ ਕਰੇਗੀ? ਵੱਡੀ ਗੱਲ ਹੈ, ਕੋਈ ਇਹ ਗੈਂਗਸਟਰ ਨਹੀਂ ਹੈ। ਔਰ ਉਹਦੇ ਤੇ ਜਿਹੜੀ ਫੋਰਸ ਦੀ ਜ਼ਿੰਮੇਵਾਰੀ ਲੱਗੀ ਉਹਨੂੰ ਗ੍ਰਿਫਤਾਰੀ ਦੀ, ਉਹ ਲਗਾਈ ਗਈ ਹੈ A G T F, anti gangster task force.
ਹਾਂਜੀ, ਇਸ ਗੱਲੋਂ ਵੀ ਹੈਰਾਨੀ ਹੁੰਦੀ ਹੈ ਕਿ ਕਿਉਂਕਿ ਅੱਗੇ ਵੀ ਗ੍ਰਿਫਤਾਰੀਆਂ ਹੁੰਦੀਆਂ ਆਈਆਂ ਨੇ, ਬੜਾ ਕੁਝ ਹੁੰਦਾ ਰਿਹਾ ਹੈਗਾ ਵਾ, ਪਰ ਇਸ ਤਰ੍ਹਾਂ ਕਦੀ ਕਿਸੇ ਨੇ ਦੋਸ਼ ਨਹੀਂ ਲਾਏ ਹੈਗੇ ਕਿਸੇ ਐਮ ਐਲ ਏ ਨੇ ਜਾਂ ਕਿਸੇ ਹੋਰ ਨੇ ਕਿ ਮੇਰੇ 'ਤੇ ਮੇਰਾ ਐਨਕਾਊਂਟਰ ਕੀਤਾ ਜਾਂਦਾ।
ਜੀ।
ਇੱਕ ਵੇਖਣ ਵਾਲੀ ਵਾਲੀ ਗੱਲ ਇਹ ਹੈਗੀ ਹੈ ਕਿ ਉਹਨਾਂ ਨੇ ਜਿਹੜੇ ਦੋਸ਼ ਲਾਏ ਸੀਗੇ ਉਹ ਸਿਰਫ ਤੇ ਸਿਰਫ ਜਿਹੜੇ ਦਿੱਲੀ ਹਾਈ ਕਮਾਂਡ ਦੇ ਉੱਤੇ ਹੀ ਲਾਏ ਹਨ।
ਹੂੰ ਹੂੰ ਹੂੰ
ਉਹਨਾਂ ਨੇ ਮੁੱਖ ਮੰਤਰੀ ਦੇ ਉੱਤੇ ਕੋਈ ਦੋਸ਼ ਨਹੀਂ ਲਾਇਆ ਹੈਗਾ।
ਜੀ।
ਔਰ ਉਹਨਾਂ ਨੇ ਆਪਣੇ ਪੰਜਾਬ ਦੇ ਵੀ ਕਿਸੇ ਐਮ ਐਲ ਏ ਜਾਂ ਕਿਸੇ ਵੀ ਆਪਣੇ ਵਿਧਾਇਕ ਦੇ ਉੱਤੇ ਕੋਈ ਕਿਸੇ ਕਿਸਮ ਦਾ ਦੋਸ਼ ਨਹੀਂ ਲਾਇਆ ਹੈਗਾ। ਉਹਨਾਂ ਨੇ ਜਿਹੜੇ ਜ਼ਿਆਦਾ ਦੋਸ਼ ਲਾਏ ਹੈਗੇ ਉਹ ਕੇਂਦਰੀ ਹਾਈ ਕਮਾਂਡ ਦੇ ਉੱਤੇ ਲਾਏ ਹੈਗੇ ਆ। ਮੈਨੂੰ ਤਾਂ ਇੱਕ ਇਹ ਵੀ ਮਹਿਸੂਸ ਹੋ ਰਿਹਾ ਹੈਗਾ ਕਿ ਕਿਤੇ ਸਾਡੀ ਜਿਹੜੀ ਆਮ ਪਾਰਟੀ ਪੰਜਾਬ ਦੀ ਹੈਗੀ ਹੈ, ਕਿਤੇ ਹਾਈ ਕਮਾਂਡ ਦੇ ਮਸਲੇ ਉੱਤੇ ਤੇ ਵੰਡੀ ਤਾਂ ਨਹੀਂ ਗਈ ਹੈਗੀ ਕਿਤੇ ਆਪਸ ਦੇ ਵਿੱਚ।
ਜੀ।
ਹੋ ਸਕਦਾ ਇੱਥੇ ਵੀ ਦੋ।
ਨਹੀਂ, ਇਹ ਕਲੀਅਰ ਤੇ ਕਹਿ ਰਹੇ ਇਹਦੇ ਵਿੱਚ ਪਠਾਨ ਮਾਜਰਾ ਸਿੱਧਾ ਮਾਨ ਸਾਹਿਬ ਨੂੰ ਕਹਿੰਦੇ ਤੇ ਪਏ ਨੇ, ਕਹਿੰਦੇ ਨੇ ਤਗੜੇ ਹੋਵੋ, ਉਹ ਅਸੀਂ ਤੁਹਾਡੇ ਨਾਲ ਹੈ, ਤੁਸੀਂ ਨਾ ਲੱਗੋ ਇੰਨੇ ਥੱਲੇ, ਜੇ ਤੁਸੀਂ ਆ ਜਾਓਗੇ ਸਾਡੇ ਅੱਗੇ ਲੱਗ ਕੇ ਲੱਗੋਗੇ ਤਾਂ ਅਸੀਂ ਪੰਜਾਬ 'ਚ ਰਿਪੀਟ ਹੋ ਜਾਂਗੇ।
ਹਾਂਜੀ,
ਉਹ ਕਹਿ ਤਾਂ ਰਹੇ ਹੈ ਸਿੱਧਾ ਸਿੱਧਾ, ਉਹ ਤੋਂ ਇਸ਼ਾਰਾ ਤੇ ਇਹੀ ਹੈ।
ਦੂ ਦੂ ਦੂਸਰਾ ਦੂਸਰਾ ਅੱਜ ਵੇਖੋ ਵੀ ਅੱਜ ਕੇਜਰੀਵਾਲ ਸਾਹਿਬ ਹੋਣਾਂ ਨੇ ਇੱਥੇ ਪੰਜਾਬ ਆਉਣਾ ਸੀਗਾ ਔਰ ਅਚਾਨਕ ਮੁੱਖ ਮੰਤਰੀ ਸਾਹਿਬ ਬਿਮਾਰ ਪੈ ਗਏ ਹੈਗੇ।
ਨਹੀਂ, ਅਚਾਨਕ ਤੇ ਇੱਕ ਵਾਰੀ ਪਹਿਲਾਂ ਵੀ ਬਿਮਾਰ ਹੋਏ ਸੀ।
ਹਾਂਜੀ, ਔਰ ਮੈਨੂੰ ਇਸ ਗੱਲ ਦੀ ਵੀ ਹੈਰਾਨੀ ਵੀ ਉਹ ਅਚਾਨਕ ਬਿਮਾਰ ਹੋਏ ਹੈਗਾ ਜਾਂ ਪਾ ਦਿੱਤੇ ਗਏ ਜਾਂ ਆਪ ਹੀ ਜਾਣ ਕੇ ਪੈ ਗਏ ਹੈਗੇ ਆ, ਕਿਉਂਕਿ ਉਹ ਵੀ ਸ਼ਾਇਦ ਮੇਰੇ ਖਿਆਲ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਉਹ ਪਠਾਨ ਮਾਜਰੇ ਹੋਣਾਂ ਦੀ ਗੱਲ ਆ, ਮੈਨੂੰ ਕਿਤੇ ਨਾ ਕਿਤੇ ਜਾਪਦਾ ਵੀ ਕੋਈ ਨਾ ਕੋਈ ਇਹਨਾਂ ਦਾ ਅਸਰ ਜਾਪਦਾ ਉਹਨਾਂ ਦੇ ਉੱਤੇ।
ਗੈਰਤ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਮਾੜੀ ਮੋਟੀ ਚੁੰਡੀ ਵੱਢੀ ਗਈ ਹੈ।
ਹਾਂ, ਕਿਤੇ ਲੱਗਦਾ। ਹਾਂਜੀ ਹਾਂਜੀ, ਕਿਉਂਕਿ ਜਿਹੜੇ ਹੜ੍ਹਾਂ ਦੇ ਵਿੱਚ ਆਮ ਲੋਕਾਂ ਦੀ ਜਿਹੜੀ ਹਾਲਤ ਹੈ ਉਹ ਬੜੀ ਪਤਲੀ ਹੋ ਚੁੱਕੀ ਹੈ। ਔਰ ਇਸ ਗੱਲ ਦਾ ਬਹੁਤ ਜ਼ਿਆਦਾ ਰੌਲਾ ਪਿਆ ਸੀ ਪੰਜਾਬ ਦੇ ਵਿੱਚ, ਪੈ ਵੀ ਰਿਹਾ ਕਿ ਕੇਜਰੀਵਾਲ ਸਾਹਿਬ ਹੋਣੀ ਔਰ ਸਿਸੋਦੀਆ ਹੋਣੀ ਜਿਹੜੇ ਸੀਗੇ, ਜਿਹੜੇ ਲਗਾਤਾਰ ਪੰਜਾਬ ਦੇ ਵਿੱਚ ਵਿਚਰ ਰਹੇ ਸਨ, ਇਹ ਅਚਾਨਕ ਪੰਜਾਬ ਦੇ ਸੀਨ ਤੋਂ ਗਾਇਬ ਹੋ ਗਏ। ਔਰ ਜਿਹੜੇ ਇਹਨਾਂ ਨੇ ਉੱਥੇ ਦਿੱਲੀ ਜਾ ਕੇ ਸਟੇਟਮੈਂਟ ਦਿੱਤੀ ਹੈਗੀ ਆ, ਲੇਟੈਸਟ ਸਟੇਟਮੈਂਟ ਦਿੱਤੀ ਹੈਗੀ ਆ ਕਿ ਦਿੱਲੀ ਦੇ ਵਿੱਚੋਂ ਘਰ ਘਰ ਦੇ ਵਿੱਚੋਂ ਪੰਜਾਬ ਲਈ ਰਾਸ਼ਨ ਮੰਗਿਆ ਜਾਵੇਗਾ, ਔਰ ਉਸ ਗੱਲ ਦਾ ਵੀ ਪੰਜਾਬ ਨੇ ਬਹੁਤ ਗੁੱਸਾ ਕੀਤਾ ਹੈਗਾ ਔਰ ਪੰਜਾਬ ਦੇ ਲੋਕਾਂ ਦਾ ਉਹਦਾ ਬੜਾ ਭੈੜਾ ਜਿਹੜਾ ਉਹਦਾ ਪ੍ਰਤੀਕਰਮ ਹੋਇਆ ਹੈਗਾ ਵਾ।
ਹੂੰ ਜੀ, ਬਿਲਕੁਲ ਉਲਟ ਗਿਆ ਕੰਮ ਇਹਦਾ।
ਹਾਂਜੀ ਹਾਂਜੀ, ਮੇਰਾ ਖਿਆਲ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਅੱਜ ਇਸੇ ਕਰਕੇ ਹੀ।
ਨਹੀਂ, ਅੱਜ ਹੋਣਾ ਦੱਸਾਂ ਕੀ ਸੀ ਜਸ ਭਾਜੀ, ਜਦੋਂ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਣੇ ਸੀ, ਤਾਂ ਅਰਵਿੰਦ ਕੇਜਰੀਵਾਲ ਤਾਂ ਅਗਲੇ ਪਾਸੇ ਹੋਣੇ ਸੀ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਆ, ਸੈਕੰਡ ਜਗ੍ਹਾ ਤੇ ਖੜੇ ਹੋਣੇ ਸੀ। ਉਹਨਾਂ ਨੇ ਜੀ ਜੀ ਜੀ
ਬਿਲਕੁਲ ਬਿਲਕੁਲ। ਉਹ ਅੱਗੇ ਅੱਗੇ ਜਿਹੜਾ ਵੇਖਣ 'ਚ ਇਹੋ ਹੀ ਆਉਂਦਾ ਹੈਗਾ ਕਿ ਇੰਝ ਮਹਿਸੂਸ ਹੁੰਦਾ ਹੈਗਾ ਕਿ ਕੇਜਰੀਵਾਲ ਸਾਹਿਬ ਬਣੀ ਪੰਜਾਬ ਦੇ ਮੁੱਖ ਮੰਤਰੀ ਦੇ ਉਹ ਕੇਜਰੀਵਾਲ ਹੋਣੀ ਨੇ ਔਰ ਜਿਹੜੇ ਭਗਵੰਤ ਮਾਨ ਹੋਣੀ ਉਹ ਪਿੱਛੇ ਸਾਈਡ ਤੇ ਹਨ ਲੱਗੇ ਆ।
ਪੰਜਾਬ ਦੇ ਮੁੱਖ ਮੰਤਰੀ ਹੀ ਪੰਜਾਬ ਦੇ ਅਰਵਿੰਦ ਕੇਜਰੀਵਾਲ ਹੈ, ਸਾਈਡ ਤੇ ਲੱਗੇ ਹੋਏ ਨੇ, ਸਾਈਡ ਤੇ ਹੀ ਨੇ।
ਹਾਂਜੀ, ਜਿਸ ਤਰ੍ਹਾਂ ਕੋਈ ਹੈਲਪਰ ਨੇ ਉਹਨਾਂ ਦੇ ਜਾਂ ਕਿਸ ਤਰ੍ਹਾਂ ਸੁਪਰ ਸੁਪਰ ਸੀਐਮ ਲੱਗ।
ਮੈਂ ਸੁਪਰ ਸੀਐਮ ਕਹਿੰਦੇ ਨਾ ਉਹਨਾਂ ਨੂੰ, ਲੋਕ ਕਹਿੰਦੇ ਰਹੇ ਨੇ ਵੀ ਸਾਡੇ ਸੁਪਰ ਸੀਐਮ ਜਿਹੜੇ ਨੇ ਅਰਵਿੰਦ ਕੇਜਰੀਵਾਲ ਹੀ ਨੇ।
ਹਾਂਜੀ ਹਾਂਜੀ ਹਾਂਜੀ। ਇਸ ਗੱਲ ਨੂੰ ਜਿਹੜੇ ਪੰਜਾਬ ਦੇ ਲੋਕ ਜਿਹੜੇ ਉਹ ਪਚਾ ਨਹੀਂ ਪਾ ਰਹੇ ਹੈਗੇ।
ਅੱਛਾ ਜਸਪਾ ਜੀ, ਜਿਹੜਾ ਹੁਣ ਮੌਜੂਦਾ ਦੌਰ ਆ ਵੀ ਅੱਜ ਬਿਮਾਰ ਹੋਣਾ ਜਿਹੜਾ ਭਗਵੰਤ ਮਾਨ ਦਾ, ਇਹ ਵਾਕਿਆ ਹੀ ਬਿਮਾਰ ਹੋਣਾ ਇਸ ਕਰਕੇ ਹੈ ਕਿ ਵਾਕਿਆ ਸਿਹਤ ਖਰਾਬ ਹੋ ਗਈ, ਜਾਂ ਬਿਮਾਰ ਇਸ ਕਰਕੇ ਹੈ ਕਿ ਮੈਂ ਕਿੱਥੇ ਜਾ ਕੇ ਕੀ ਕਵਾਂਗਾ, ਅੱਗੇ ਤਾਂ ਅਰਵਿੰਦ ਕੇਜਰੀਵਾਲ ਹੋ ਜਾਣੇ ਨੇ, ਮੈਂ ਪਿੱਛੇ ਹੋ ਜਾਵਾਂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਅੱਗੋਂ ਕਿਸੇ ਨੇ ਵਿਰੋਧ ਕੋਈ ਉਹੋ ਜਿਹਾ ਕਰ ਦਿੱਤਾ ਤੇ ਮੈਂ ਫਿਰ ਕੀ ਜਵਾਬ ਦਿਆਂਗਾ।
ਹਾਂਜੀ, ਮੈਂ ਅੱਗੇ ਇਹੋ ਤੁਹਾਡੇ ਮੈਂ ਤੁਹਾਨੂੰ ਹਾਂ ਮੈਨੂੰ ਮੈਨੂੰ ਇਹ ਲੱਗਦਾ ਉਹਨਾਂ ਟਾਲ ਦਿੱਤਾ ਹੈਗਾ।
ਟਾਲਿਆ ਲੱਗਦਾ ਤੁਹਾਨੂੰ ਉਹਨਾਂ ਕੋਈ ਵੱਡੀ ਗੰਭੀਰ ਸਮੱਸਿਆ।
ਉਹਨਾਂ ਨੂੰ ਵੀ ਇਹ ਚੰਗਾ ਨਹੀਂ ਲੱਗਾ ਹੈਗਾ ਵੀ ਅੱਗੇ ਹੀ ਸਾਡੇ ਖਿਲਾਫ ਬਹੁਤ ਜ਼ਿਆਦਾ ਮਾਹੌਲ ਬਣਿਆ ਹੋਇਆ ਹੈਗਾ, ਕੇਜਰੀਵਾਲ ਵਾਲ ਹੋਣਾ ਬਹੁਤ ਨਿਕਲ ਰਿਹਾ ਤੇ।
ਜਲੂਸ ਬਹੁਤ ਨਿਕਲ ਰਿਹਾ, ਅਤਾ ਜਤਾ ਜਿਹਾ ਇੱਕੋ ਬੀਬੀ ਕਲਿੱਪ ਵਾਲੀ ਜਿਹੜੀ ਹੈ ਉਹਨੇ ਬੜਾ ਜਲੂਸ ਕੱਢਿਆ ਹੈ ਨਾ, ਜਿਹਦੇ ਨਾਲ ਭਗਵੰਤ ਮਾਨ ਜੀ ਰੋ ਰਹੇ ਨੇ ਮਿਲ ਕੇ।
ਹਾਂਜੀ ਹਾਂਜੀ, ਉਹ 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 ਬੜਾ ਸਾਹਮਣੇ ਆਇਆ ਹੈਗਾ। ਹਾਂਜੀ, ਫਿਰ ਫਿਰ ਜਿਹੜੀ ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ ਨਾ, ਉਹ ਜਿਹੜੇ ਆ ਫਿਰ ਬਹੁਤ ਪਬਲਿਕ ਮਾੜਾ ਰਿਐਕਟ ਕਰਦੀ ਹੈ।
ਐਕਟਿੰਗ, ਹਾਂ ਨਹੀਂ, ਹੜ੍ਹਾਂ ਦੇ ਵਿੱਚ ਕਾਹਦੀ ਐਕਟਿੰਗ ਹੋਣੀ ਚਾਹੀਦੀ ਸੀ?
ਇੱਕ ਹੋਰ ਇਹਨਾਂ ਦੀ ਵੀਡੀਓ ਆਈ ਸੀ, ਉਹ ਪਤਾ ਨਹੀਂ ਹੁਣ ਉਹਦੇ 'ਚ ਕਿੰਨੀ ਕੁ ਸੱਚਾਈ ਹੈ, ਉਹ ਰੋਟੀ ਖਾ ਰਹੇ ਹੈਗੇ ਆ ਨਾ।
ਨਹੀਂ, ਉਹ ਵੇਖ ਲਈ ਸਾਰਿਆਂ ਨੇ ਜੀ। ਉਹ ਰੋਟੀ ਵਾਲਾ ਸ਼ਾਟ ਹੁੰਦਿਆਂ ਸਾਰ ਹੀ ਨਾ ਇੱਕ ਬੰਦਾ ਆਉਂਦਾ, ਮੁਲਾਜ਼ਮ ਆਉਂਦਾ, ਉਹਨਾਂ ਕੋਲ ਰੋਟੀ ਵੀ ਤੇ ਪਲੇਟ ਵੀ ਚੁੱਕ ਲੈਂਦਾ ਤੇ ਉੱਠ ਕੇ ਰਾਤ ਨੂੰ ਫਿਰ ਫਾਈਵ ਸਟਾਰ ਹੋਟਲ 'ਚ ਰੁਕਦੇ ਨੇ।
ਹਾਂਜੀ ਹਾਂਜੀ, ਔਰ ਉਹ ਉਹ ਰੋਟੀਆਂ ਕੋਈ ਚੁੱਕ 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 ਲਈ ਗਈ ਨੇ, ਚੁੱਕ ਲਈ ਗਈ ਹੈਗੀ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਮੈਂ ਮੰਨ ਲੈਂਦਾ ਵੀ ਝਾੜਾਂ ਦੇ ਵਿੱਚ ਕਿਤੇ ਇਸ ਤਰ੍ਹਾਂ ਦੀ ਰੋਟੀ ਖਾ ਲਈ ਤੇ ਸ਼ਾਇਦ ਬਿਮਾਰ ਹੋ ਗਿਆ, ਪਰ ਉਹ ਵੀ ਨਹੀਂ ਇਹਨਾਂ ਨੇ ਖਾਧੀ, ਉਹ ਤੇ ਉਹਨਾਂ ਨੇ ਉੱਤਰੇ ਮੋੜ ਦਿੱਤੀ ਹੈਗੀ ਵਾਪਸ।
ਨਹੀਂ, ਤੁਹਾਨੂੰ ਕੀ ਲੱਗਦਾ ਜੀ, ਇਹ ਜਿਹੜਾ ਹੁਣ ਜੋ ਕੁਛ ਹੈ, ਪੰਜਾਬ ਦੀ ਜਿਹੜੀ ਜਨਤਾ ਹੈ ਉਹ ਜਿਹੜੀਆਂ ਇਹ ਵੀਡੀਓ ਕਲਿੱਪਾਂ ਨੇ ਜਾਂ ਇਹ ਸ਼ੋਸ਼ੇਬਾਜ਼ੀ ਹੈ ਜਾਂ ਇਹ ਸਕ੍ਰਿਪਟਡ ਪ੍ਰੋਗਰਾਮ ਹੋ ਰਹੇ ਆ, ਇਹਨਾਂ ਤੋਂ ਪ੍ਰਭਾਵਿਤ ਹੋ ਜਾਣਗੇ?
ਨਹੀਂ, ਉਹ ਪਰੇਸ਼ਾਨ ਨੇ। ਪੰਜਾਬ ਦਾ ਹਰ ਬੰਦਾ ਹਰ ਗੱਲ ਨੂੰ ਸਮਝ ਰਿਹਾ ਹੈਗਾ, ਇਹ ਐਡੇ ਬੇਵਕੂਫ ਲੋਕ ਨਹੀਂ ਹੈਗੇ ਵੈਸੇ ਵੀ ਇੱਥੇ ਹਰ ਗੱਲ ਨੂੰ ਉਹ ਸਮਝ ਰਹੇ ਨੇ, ਵਾਚ ਕਰ ਰਹੇ ਹੈਗੇ ਆ, ਔਰ ਇਹਦਾ ਜਿਹੜਾ ਰਿਐਕਸ਼ਨ ਹੋ ਰਿਹਾ ਉਹ ਕੋਈ ਵਧੀਆ ਨਹੀਂ ਹੋ ਰਿਹਾ ਹੈਗਾ।
ਹੂੰ ਕੋਈ ਹੋਰ ਸਿਆਸੀ ਪਾਰਟੀ, ਜਿਸ ਸਿਆਸੀ ਪਾਰਟੀ ਨੇ ਹੜ੍ਹਾਂ ਦੇ ਦੌਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਕੇ ਵਿਖਾਇਆ ਹੋਵੇ ਜਿਹੜਾ ਲੱਗੇ ਕਿ ਲੋਕਾਂ ਨੂੰ ਕਿ ਬਾਕੀ ਸਿਆਸੀ ਪਾਰਟੀਆਂ ਸਾਡੇ ਨਾਲ ਖੜੀਆਂ?
ਨਹੀਂ, ਵੇਖੋ ਇੱਥੇ ਸਿਆਸੀ ਪਾਰਟੀਆਂ ਵਾਲੇ ਬੰਦੇ ਕੰਮ ਕਰ ਰਹੇ ਹੈਗੇ ਆ। ਮੈਂ ਅਜੇ ਕੱਲ੍ਹ ਦੋ ਤਿੰਨ ਦਿਨ ਪਹਿਲਾਂ ਹੀ ਵੇਖਿਆ ਉੱਥੇ ਆਹ ਕਲਾਨੌਰ ਵੇਖੋ ਕਿੱਡੀ ਵੱਡੀ ਗਊਸ਼ਾਲਾ ਹੈਗੀ ਆ, ਉੱਥੇ ਡੰਗਰਾਂ ਵਾਸਤੇ ਬੜੀ ਪੁਜੀਸ਼ਨ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ। ਔਰ ਸਾਡੇ ਇੱਥੇ ਅਮਨਦੀਪ ਜੈਂਤੀਪੁਰ ਹੋਣੀ ਉੱਥੇ ਗਏ, ਇਹਨਾਂ ਨੇ ਉੱਥੇ ਡੇਢ ਸੌ ਬੋਰੀ ਉੱਥੇ ਫੀਡ ਦੀ ਉੱਥੇ ਜਿਹੜੀ ਸਟਾਈ ਹੈਗੀ ਉੱਥੇ, ਔਰ ਪੰਜ ਖੁਰਲੀਆਂ ਉੱਥੇ ਦੇ ਕੇ ਆਏ ਸੀਗੇ।
ਹੂੰ ਅੱਛਾ, ਠੀਕ ਹੈ।
ਹਾਂਜੀ, ਅਤੇ ਲੱਗੇ ਹੋਏ ਨੇ ਹਨਾ। ਅੱਜ ਤੁਸੀਂ ਵੇਖੋ ਚਰਨਜੀਤ ਸਿੰਘ ਚੰਨੀ ਹੋਣੀ ਜਿਹੜੇ ਹੈਗੇ, ਉਹਨਾਂ ਦੀ ਵੀਡੀਓ ਆ ਰਹੀ, ਉਹ ਖੁਦ ਬਾਲਟੀ ਫੜ ਫੜ ਕੇ ਉਹ ਢੋ ਰਹੇ ਹੈਗੇ।
ਮਤਲਬ ਕਾਂਗਰਸ ਪਾਰਟੀ ਲੱਗੀ, ਬੀਜੇਪੀ ਕਿਤੇ ਦਿਖਾਈ ਨਹੀਂ ਦਿੱਤੀ ਵੈਸੇ।
ਹਾਂ, ਅੱਜ ਅੱਜ ਬੀਜੇਪੀ ਵਾਲੇ ਆਏ, ਚੌਹਾਨ ਹੋਣੀ ਆਏ ਸੀਗੇ, ਕੇਂਦਰੀ ਮੰਤਰੀ ਆਏ ਹਨ, ਸ਼ਿਵਰਾਜ ਚੌਹਾਨ ਹੋਣੀ ਆਏ, ਅਤੇ ਉਦੋਂ ਬਾਅਦ ਫਿਰ ਅੱਜ ਆਖਣ
ਹੂੰ ਨਹੀਂ, ਪਰ ਇਸ ਤੋਂ ਪਹਿਲਾਂ ਦੀ ਗੱਲ ਕਰ ਰਿਹਾ, ਅੱਜ ਜਦੋਂ ਚੌਹਾਨ ਸਾਹਿਬ ਆਏ ਨੇ ਫਿਰ ਤੇ ਇਹਨਾਂ ਆਉਣਾ ਹੀ ਸੀ, ਖੁੱਡਾਂ ਚੋਂ ਬਾਹਰ ਨਿਕਲਣਾ ਹੀ ਸੀ।
ਉਹ ਉਦੋਂ ਪਹਿਲਾਂ ਸਿਰਫ ਇੱਕ ਸਿਰਫ ਇੱਕ ਸਟੇਟਮੈਂਟ ਇਹਨਾਂ ਦੀ ਆਈ ਸੀ ਜਾਖੜ ਸਾਹਿਬ ਦੀ, ਕੇਂਦਰ ਨੂੰ ਉਹਨਾਂ ਨੇ ਅਪੀਲ ਕੀਤੀ ਸੀਗੀ ਕਿ ਪੰਜਾਬ ਦੀ ਮਦਦ ਕੀਤੀ ਜਾਵੇ। ਇਹ ਤੋਂ ਇਲਾਵਾ ਕੋਈ ਭਾਜਪਾ ਦਾ ਕੋਈ ਪੰਜਾਬ ਦੇ ਕੋਈ ਰੋਲ ਵੇਖਣ ਨੂੰ ਨਹੀਂ ਮਿਲਿਆ ਹੈਗਾ। ਅੱਜ ਸਾਰੇ ਅੰਮ੍ਰਿਤਸਰ ਨਜ਼ਰ ਆ ਰਹੇ ਸੀਗੇ, ਬਿੱਟੂ ਹੋਣੀ ਵੀ ਨਜ਼ਰ ਆ ਰਹੇ ਸੀਗੇ ਤੇ ਹਨਾ ਚੌਵੀ ਚੌਹਾਨ ਹੋਣੀ ਆਏ ਸੀਗੇ ਹਨਾ।
ਬਿਲਕੁਲ ਆਉਣੇ ਸੀ, ਸ਼ਿਵਰਾਜ ਚੌਹਾਨ ਜੋ ਆਏ ਸੀ, ਕੇਂਦਰੀ ਮੰਤਰੀ ਆਏ ਨੇ।
ਔਰ ਮੈਂ ਇਹ ਇਸ ਗੱਲੋਂ ਹੈਰਾਨ ਹਾਂ ਕਿ ਅਜੇ ਤੱਕ ਉਹਨਾਂ ਨੇ ਪੰਜਾਬ ਦਾ ਪ੍ਰਤੀ ਕੋਈ ਐਲਾਨ ਹੀ ਨਹੀਂ ਕੀਤਾ।
ਬੇਸ਼ੱਕ ਸ਼ਿਵਰਾਜ ਚੌਹਾਨ ਉਹਨਾਂ ਦਾ ਸਾਰਾ ਦਿਨ ਪੰਜਾਬ ਦੇ ਵਿੱਚ ਨਿਕਲ ਗਿਆ ਔਰ ਐਲਾਨ ਤੇ ਅਜੇ ਤੱਕ ਕੋਈ ਕਰ ਹੀ ਨਹੀਂ ਸਕਿਆ ਕਿ ਪੰਜਾਬ।
ਜੀ। ਪੰਜਾਬ ਦੀ ਸ਼ੇਰਨੀ ਧੀ ਡੀਸੀ ਅੰਮ੍ਰਿਤਸਰ, ਇਹ ਸਾਰੀਆਂ ਹੀ ਪਾਰਟੀਆਂ ਤੇ ਸਾਰੇ ਲੋਕ ਇੱਕ ਪਾਸੇ ਤੇ ਉਹ ਕੱਲੀ ਧੀ ਇੱਕ ਪਾਸੇ।
ਉਹ ਉਹ
ਪੰਜਾਬ ਦੀ ਧੀ ਨੇ ਪੰਜਾਬ ਦੇ ਲੂਣ ਦਾ ਮੁੱਲ ਮੋੜਤਾ ਜੀ।
ਅੱਛਾ, ਉਹ ਉਹਨਾਂ ਡੀਸੀ ਸਾਹਿਬਾਂ ਨੇ ਵੇਖੋ ਜੀ ਪੰਜਾਬ ਦੇ ਲੋਕਾਂ ਦਾ ਦਿਲ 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 ਜਿੱਤ ਦਿਲ ਜਿੱਤ ਲਿਆ ਹੈਗਾ।
ਸਾਕਸ਼ੀ ਸ਼ਾਨੀ
ਸਾਕਸ਼ੀ ਸਿਨਹਾ ਨੇ, ਇੱਕ ਛੋਟੀ ਜਿਹੀ ਉਮਰ ਦੀ ਲੜਕੀ ਆ ਵੇਖੋ, ਹਨਾ, ਉਹਦਾ ਛੋਟਾ ਜਿਹਾ ਬੱਚਾ ਵਾ ਔਰ ਬਹੁਤ ਹੀ ਦਿਨ ਰਾਤ ਉਹ ਲੱਗੀ ਰਹੀ ਹੈਗੀ ਆ।
ਜੀ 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 ਜੀ, ਦਿਨ ਰਾਤ।
ਬੇਸ਼ੱਕ ਸ਼ੁਰੂ ਦੇ ਵਿੱਚ ਕਈਆਂ ਲੋਕਾਂ ਨੇ ਨੁਕਤਾਚੀਨੀ ਕੀਤੀ, ਪਰ ਉਹਨੇ ਬੇ ਬੇਪਰਵਾਹ ਹੋ ਕੇ ਕੰਮ ਕੀਤਾ ਔਰ ਲੋਕਾਂ ਦਾ ਦਿਲ ਜਿੱਤ ਲਿਆ ਹੈਗਾ। ਔਰ ਅੱਜ ਬੜੀ ਸ਼ਰਮ ਦੀ ਗੱਲ ਆ, ਉੱਥੇ ਅੱਜ ਮੈਂ ਫੋਟੋ ਵੇਖ ਰਿਹਾ ਸੀ ਉਹਨਾਂ ਦੀ, ਅੰਮ੍ਰਿਤਸਰ ਬੈਠੇ ਹੋਏ ਆ, ਸ਼ਿਵਰਾਜ ਚੌਹਾਨ ਹੋਣੀ ਬੈਠੇ ਆ, ਬਾਕੀ ਸਾਰੇ ਭਾਜਪਾ ਵਾਲੇ ਬੈਠੇ ਆ ਔਰ ਕੱਲੀ ਡੀਸੀ ਜਿਹੜੀ ਉਹ ਖਲੋਤੀ ਸੀਗੀ, ਇੱਕ ਲੇਡੀ ਹੋ ਕੇ ਖਲੋਤੀ ਸੀਗੀ। ਔਰ ਮੈਨੂੰ ਬਹੁਤ ਇਸ ਗੱਲ ਦਾ ਦੁੱਖ ਲੱਗਾ ਵੀ ਇਹ ਕੀ ਹੋ ਰਿਹਾ ਹੈਗਾ ਵੇਖੋ। ਉਹਦੇ ਸਾਰੇ ਸਭ ਕੁਰਸੀਆਂ ਤੇ ਸੋਫਿਆਂ ਤੇ ਬੈਠੇ ਆ,
ਸਾਹਮਣੇ ਜਿਹੜੇ ਬੈਠੇ ਨੇ, ਜਿਨ੍ਹਾਂ ਨੇ ਨਾ ਤਾਂ ਜਾਂ ਤਾਂ ਉਹਨਾਂ ਚੋਂ ਕਿਸੇ ਦੇ ਮੇਰੇ ਖਿਆਲ ਇੱਕ ਸਿਰਫ ਕੁਲਦੀਪ ਧਾਲੀਵਾਲ ਨੂੰ ਛੱਡ ਕੇ ਬਾਕੀਆਂ ਨੇ ਕਿਸੇ ਦੇ ਪੈਰਾਂ 'ਚ ਚਿੱਕੜ ਵੀ ਨਹੀਂ ਲੱਗਾ ਹੋਣਾ, ਕਿਤੇ ਗੰਦਾ ਪਾਣੀ ਵੀ ਨਹੀਂ ਲੱਗਾ ਹੋਣਾ।
ਨਹੀਂ ਲੱਗਾ, ਨਹੀਂ ਲੱਗਾ।
ਉਹਨਾਂ ਲੋਕਾਂ ਨੂੰ ਇਹ ਨਹੀਂ ਆਇਆ ਕਿ ਇਹ ਸਾਹਮਣੇ ਵਾਲੀ ਜਿਹੜੀ ਬੀਬੀ ਪਿਛਲੇ ਦਸਾਂ ਦਿਨਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੀ ਹੈ, ਬਜ਼ੁਰਗਾਂ ਕੋਲ ਜਾ ਰਹੀ ਹੈ ਔਰ ਦਿਨ ਰਾਤ ਕੰਮ ਕਰ ਰਹੀ ਹੈ, ਤੇ ਇਹਦੇ ਵਾਸਤੇ ਚੇਅਰ ਕਿਉਂ ਨਹੀਂ ਹੋਣੀ ਚਾਹੀਦੀ?
ਬਿਲਕੁਲ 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 ਜੀ, ਹਾਂਜੀ
ਸੋ ਕਿਤੇ ਨਾ ਕਿਤੇ ਸ਼ਰਮ ਵਾਲੀ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ ਕਿ ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਜੀ, ਸ਼ਿਵਰਾਜ ਚੌਹਾਨ ਜੀ ਅੱਜ ਆਏ ਹੋਏ ਸੀ, ਤਾਂ ਉਹ ਫੋਟੋ ਦੇ ਨਾਲ ਕਿਤੇ ਨਾ ਕਿਤੇ ਸਾਰਿਆਂ ਦੇ ਮਨਾਂ ਨੂੰ ਠੇਸ ਜਿਹੜੀ ਹੈ ਵੱਡੀ ਪਹੁੰਚੀ ਹੈ।
ਹਾਂਜੀ, ਬਿਲਕੁਲ ਪਹੁੰਚੀ।
ਸੋ ਆਖਰੀ ਦੇ ਵਿੱਚ ਫਿਰ ਆਪਾਂ ਵਾਈਂਡ ਅਪ ਕਰਨ ਤੋਂ ਪਹਿਲਾਂ ਇਹ ਜ਼ਰੂਰ ਜਾਣਦੇ ਹਾਂ ਕਿ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੇ ਦਾਅਵੇ ਕਰ ਰਹੀ ਹੈ, ਇੰਨੇ ਟਰੈਕਟਰ ਟਰਾਲੀਆਂ, ਇੰਨੀਆਂ ਗੱਡੀਆਂ ਜਾ ਰਹੀਆਂ ਨੇ, ਇਹਨਾਂ ਉਹਨਾਂ ਵੱਲੋਂ ਵੱਡੇ ਵੱਡੇ ਬੈਨਰਾਂ ਦੇ ਨਾਲ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਇਸ ਮਦਦ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਅੱਜ ਮੈਂ ਇੱਕ ਵੀਡੀਓ ਵੇਖੀ ਜਿਹਦੇ 'ਚ ਕੁਲਦੀਪ ਧਾਲੀਵਾਲ ਹੋਣੀ ਔਰ ਮੀਤ ਹੇਅਰ ਹੋਣੀ ਖਲੋਤੇ ਨੇ।
ਜੀ।
ਉਹ ਇੱਕ ਘਰ ਦੇ ਬਾਹਰ ਖਲੋਤੇ ਨੇ, ਜਿਹੜਾ ਜਿਹੜਾ ਘਰ ਦੀ ਛੱਤ ਡਿੱਗ ਚੁੱਕੀ ਆ ਔਰ ਉਹ ਬਜ਼ੁਰਗਾਂ ਦੇ ਨਾਲ ਖਲੋਤੇ ਆ ਔਰ ਇਹ ਧਾਲੀਵਾਲ ਸਾਹਿਬ ਪਬਲਿਕ ਨੂੰ ਅਪੀਲ ਕਰ ਰਹੇ ਆ ਕਿ ਵੀ ਇਹਨਾਂ ਦਾ ਘਰ ਬਣਾ ਕੇ ਦਿਓ।
ਜੀ।
ਜਿਹੜੀ ਪਬਲਿਕ ਆ ਉਹ ਸਰਕਾਰ ਤੋਂ ਉਮੀਦ ਰੱਖ ਰਹੀ ਹੈਗੀ ਹੈ ਵੀ ਇਹ ਸਰਕਾਰ ਸਾਡਾ ਕੁਝ ਕਰੇ, ਔਰ ਸਰਕਾਰ ਜਦੋਂ ਲੋਕਾਂ ਨੂੰ ਅਪੀਲ ਕਰ ਰਹੀ ਹੋਵੇ ਤੇ ਮੇਰੀ ਇਹ ਹਨਾ ਫਿਰ ਫਿਰ ਤਾਂ ਪੰਜਾਬ ਦਾ ਰੱਬ ਹੀ ਰਾਖਾ ਜੀ।
ਰੱਬ ਰਾਖਾ।
ਹਾਂਜੀ, ਇੱਕ ਐਮ ਪੀ ਹੋਵੇ ਔਰ ਇੱਕ ਐਮ ਐਲ ਏ ਹੋਵੇ ਔਰ ਦੋਵੇਂ ਬੰਦੇ ਖਲੋ ਕੇ ਅਪੀਲ ਕਰ ਰਹੇ ਹੋਣ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਆਪਣੇ ਇਹਦਾ ਘਰ ਪੰਜ।
ਬਿਲਕੁਲ ਹੈ ਜੀ, ਰੱਬ ਰਾਖਾ ਹੈ। ਹਾਂ, ਪਰ ਪੰਜਾਬੀਆਂ ਨੂੰ ਸ਼ਾਬਾਸ਼ ਦੇਣੀ ਬਣਦੀ ਜੇ ਕਿ ਨਹੀਂ? ਮੌਤ ਤੋਂ ਨਹੀਂ ਡਰੇ, ਡਰ ਤੋਂ ਨਹੀਂ ਡਰੇ ਤੇ ਮੌਤ ਨੂੰ ਕਲੋਲਾਂ ਕਰਦੇ ਖਹਿ ਖਹਿ ਕੇ ਅੱਗੇ ਲੰਘਦੇ ਪਏ ਨੇ। ਹੜ੍ਹਾਂ ਦੇ ਵਿੱਚ ਉਹਨਾਂ ਦੇ ਚਿਹਰਿਆਂ ਤੇ ਤਾਂ ਵੀ ਰੌਣਕ ਹੈ, ਕਿਤੇ ਪਿੱਟ ਸਿਆਪਾ ਨਹੀਂ ਹੈਗਾ, ਮਰ ਗਏ ਮਰ ਗਏ ਰੁੜ ਗਏ ਰੁੜ ਗਏ ਨਹੀਂ, ਉਹ ਕਹਿੰਦੇ ਆ ਚੜ੍ਹਦੀ ਕਲਾ 'ਚ ਹੈ।
ਬਿਲਕੁਲ ਬਿਲਕੁਲ। ਅੱਜ ਅੱਜ ਵੀ ਤੁਸੀਂ ਉਸ ਬਾਰਡਰ ਏਰੀਆ ਦੇ ਵਿੱਚ ਤੁਸੀਂ ਜਾਓ ਉਹਨਾਂ ਲੋਕਾਂ ਦੇ ਕੋਲ ਜਿਹੜੇ ਪੀੜਤ ਨੇ ਔਰ ਉਹ ਖੜੇ ਮਿੱਥੇ ਤੁਹਾਨੂੰ ਮਿਲਣਗੇ ਔਰ ਸਭ ਤੁਹਾਨੂੰ ਅੱਗੋਂ ਚਾਹ ਪਾਣੀ ਪੁੱਛਣਗੇ,
ਹੂੰ ਸ਼ਾਬਾਸ਼ ਉਹਨਾਂ ਦੀ ਇਸ ਦਲੇਰੀ ਦੇ।
ਹਨਾ।
ਇਹੀ ਪੰਜਾਬ ਹੈ ਨਾ, ਪੰਜਾਬ ਹੈ ਨਾ ਜੀ ਇਹ।
ਤੁਸੀਂ ਤੁਸੀਂ ਸਪਿਰਿਟ ਵੇਖੋ ਪੰਜਾਬ ਦੀ, ਵੈਸੇ ਪੰਜਾਬ ਦੀ ਸਪਿਰਿਟ ਵੇਖੋ ਵੀ ਪੰਜਾਬ ਦੀ ਸਪਿਰਿਟ ਕੀ ਹੈ।
ਅੱਛਾ, ਜਿਨ੍ਹਾਂ ਦੀ ਇਹ ਮਦਦ ਕਰਨ ਵਾਸਤੇ ਜਿਨ੍ਹਾਂ ਸਟੇਟਾਂ ਦੇ ਵਿੱਚ ਜਾਂਦੇ ਨੇ, ਉਹਨਾਂ ਸਟੇਟਾਂ 'ਚੋਂ ਅੱਜ ਕਿਸੇ ਨੇ ਪਾਣੀ ਦੀ ਬੋਤਲ ਨਹੀਂ ਦਿੱਤੀ
ਨਹੀਂ, ਕਿਸੇ ਨੇ ਨਹੀਂ ਪੁੱਛਿਆ। ਪੰਜਾਬ ਦੇ ਲੋਕ ਕੇਰਲ ਤੱਕ ਜਾਂਦੇ ਰਹਿ ਗਏ, ਅਸਾਮ ਤੱਕ ਜਾਂਦੇ ਰਹਿ ਗਏ, ਹਰ ਥਾਂ ਜਾਂਦੇ ਰਹਿ ਗਏ ਆ ਔਰ ਪੰਜਾਬ ਦੇ ਬਾਰੇ ਕਿਸੇ ਨੇ ਕੋਈ ਸਟੇਟਮੈਂਟ ਹੀ ਨਹੀਂ ਦਿੱਤੀ।
ਜੀ।
ਹੈ ਨਾ, ਕਿਸੇ ਨੇ ਉਹ ਬੋਲੇ ਹੀ ਨਹੀਂ, ਹੈ ਨਾ, ਪਤਾ ਨਹੀਂ।
ਦੇਸ਼ ਦੇ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਦੇ? ਮਣੀਪੁਰ ਦੇ ਵਿੱਚ ਅੱਗ ਲੱਗਦੀ ਹੈ, ਉਦੋਂ ਨਹੀਂ ਬੋਲੇ।
ਵੇਖੋ ਪ੍ਰਧਾਨ ਮੰਤਰੀ ਹੋਣੇ ਪ੍ਰਧਾਨ,
ਜੇਕਰ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹ ਨਹੀਂ ਬੋਲੇ। ਠੀਕ ਹੈ, ਮੰਨਿਆ ਤੁਹਾਡੀ ਨਾਰਾਜ਼ਗੀ ਹੋਏਗੀ ਕਿਸਾਨੀ ਅੰਦੋਲਨ ਕਰਕੇ ਕਿ ਕਿਸਾਨਾਂ ਨੇ ਤੁਹਾਨੂੰ ਫੈਸਲੇ ਬਦਲਣ ਲਈ ਮਜਬੂਰ ਕੀਤਾ। ਤੁਹਾਡੀ ਨਾਰਾਜ਼ਗੀ ਹੋਏਗੀ ਕਿ ਤੁਸੀਂ ਪੰਜਾਬ ਆਏ ਸੀ ਤੇ ਪੰਜਾਬ ਦੇ ਵਿੱਚ ਜਦੋਂ ਕਿਸਾਨਾਂ ਨੇ ਸੜਕ ਰੋਕੀ ਤੇ ਤੁਹਾਨੂੰ ਵਾਪਸ ਜਾਣਾ ਪਿਆ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇੰਨੀ ਨਾਰਾਜ਼ਗੀ ਰੱਖੋ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਤੁਸੀਂ ਵੱਖਰਾ ਹੀ ਸਮਝਣ ਲੱਗ ਪਓ। ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਕੁਝ ਹੁੰਦਾ ਤੇ ਬੜੀ ਜਲਦੀ ਟਵੀਟ ਮਾਰਦੇ ਹੋ, ਬੜੀ ਛੇਤੀ ਉਹਨਾਂ ਵਾਸਤੇ ਮਦਦ ਭੇਜਦੇ ਹੋ। ਜੰਮੂ ਕਸ਼ਮੀਰ ਦੀ ਗੱਲ ਕਰ ਲਓ, ਹਰਿਆਣੇ ਦੀ ਜਾਂ ਹਿਮਾਚਲ ਦੀ ਗੱਲ ਕਰ ਲਓ, ਉਹਨਾਂ ਵਾਸਤੇ ਦਿਲ ਦਰਿਆ ਨੇ ਤੁਹਾਡੇ, ਤੇ ਪੰਜਾਬ ਦੇ ਲਈ ਮੋਦੀ ਸਾਹਿਬ ਇੰਨਾ ਮਤਰਿਆ ਸਲੂਕ ਕਿਉਂ ਕਰੇ?
ਇਹੋ ਗੱਲ ਜਿਹੜੀ ਹੈਗੀ ਪੰਜਾਬ ਦੇ ਲੋਕਾਂ ਨੂੰ ਅੱਖਰਦੀ ਰਹਿੰਦੀ ਹੈ। ਉਹ ਹਮੇਸ਼ਾ ਪੰਜਾਬ ਦੇ ਲੋਕ ਇਸੇ ਕਰਕੇ ਮਹਿਸੂਸ ਕਰਦੇ ਕਿ ਪੰਜਾਬ ਨਾਲ ਹਮੇਸ਼ਾ ਮਤਈ ਮਾਂ ਵਾਲਾ ਸਲੂਕ ਹੁੰਦਾ।
ਇਹੀ ਕਰਕੇ ਜਿਹੜੀਆਂ ਜਥੇਬੰਦੀਆਂ ਨੇ ਜਸ ਭਾਜੀ ਜਿਹੜਾ ਖਾਲਸਾ ਰਾਜ ਮੰਗ ਰਹੀਆਂ ਨੇ, ਇਹੀ ਕਰਕੇ ਕਹਿ ਰਹੀਆਂ ਨੇ ਨਾ।
ਹਾਂਜੀ, ਜਿਹੜੀਆਂ ਜੋ ਹਾਂਜੀ ਹਾਂਜੀ
ਫਿਰ ਉਹ ਫਿਰ ਇਹ ਮਜਬੂਰ ਕਰਦੇ ਆ ਨਾ, ਫਿਰ ਇਹ ਕਹਿੰਦੇ ਨੇ ਨਾ ਵੀ ਤੁਹਾਡਾ ਖਾਲਸਾ ਰਾਜ ਜੇ ਆਪਣਾ ਰਾਜ ਹੁੰਦਾ ਤੇ ਅੱਜ ਕਿਸੇ ਗਾੜੀ ਹੱਥ ਨਾ ਡਾਉਣੇ ਪੈਂਦੇ।
ਵੇਖੋ ਪੰਜਾਬ ਦੇ ਪੰਜਾਬ ਦੇ ਪੰਜਾਬ ਪੰਜਾਬ ਦੇ ਲੋਕ ਚਲੋ ਉਹਨਾਂ ਨਾਲ ਨਹੀਂ ਸਹਿਮਤ ਹੈਗੇ, ਬਾਕੀ ਪਰ ਜਿਹੜੀ ਸਾਡੇ ਲੋਕਾਂ ਦੇ ਅੰਦਰ ਇੱਕ ਭਾਵਨਾ ਆਉਂਦੀ ਹੈ ਵੀ ਇਹ ਵੇਖੋ ਸਾਡੇ ਨਾਲ ਠੀਕ ਨਹੀਂ ਹੋ ਰਿਹਾ, ਇਹ ਇਹ ਤਾਂ ਹੈਗੀ ਪੱਕੀ ਗੱਲ ਹੈ।
ਹੂੰ ਨਹੀਂ, ਉਹਦੇ ਬਾਅਦ ਫਿਰ ਜਾਣਾ ਕਿੱਧਰ ਹੈ ਫਿਰ?
ਵੇਖੋ ਅਫਗਾਨਿਸਤਾਨ ਦੇ ਵਿੱਚ ਹੁਣ ਭੂਚਾਲ ਆਇਆ ਔਰ ਪ੍ਰਧਾਨ ਮੰਤਰੀ ਹੋਣਾਂ ਨੇ ਉਸੇ ਵੇਲੇ ਰਾਹਤ ਦੀ ਪੇਸ਼ਕਸ਼ ਕਰ ਦਿੱਤੀ ਉੱਥੇ, ਠੀਕ ਹੈ ਨਾ।
ਜੀ ਜੀ ਜੀ
ਔਰ ਸਾਡੇ ਪੰਜਾਬ ਲਈ ਤਾਂ ਇੱਕ ਸ਼ਬਦ ਵੀ ਨਹੀਂ ਬੋਲਿਆ ਉਹਨਾਂ ਨੇ ਵੈਸੇ, ਜਦੋਂ ਕਿ ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਭਾਜਪਾ ਦੇ ਪ੍ਰਧਾਨ ਮੰਤਰੀ ਨਹੀਂ ਹੈਗੇ ਵੈਸੇ।
ਜੀ ਜੀ ਜੀ
ਉਹਨਾਂ ਨੇ ਚਲੋ ਫਿਰ ਵੀ ਅੱਜ ਸ਼ਿਵਰਾਜ ਚੌਹਾਨ ਉਹਨਾਂ ਨੂੰ ਇੱਥੇ ਭੇਜਿਆ ਪੰਜਾਬ ਦੇ ਵਿੱਚ, ਵੇਖਦੇ ਹਾਂ ਹੁਣ ਕੀ ਕਰਦੇ ਹੈਗੇ ਆ ਵੈਸੇ।
ਜੀ ਬਿਲਕੁਲ। ਸੋ ਜਸਪਾ ਜੀ, ਹੁਣ ਵਾਪਸ ਜਾਂਦੇ ਹਾਂ ਪਠਾਨ ਮਾਜਰਾ ਤੇ।
ਹਾਂਜੀ
ਤੋਂ ਪਠਾਨ ਮਾਜਰਾ ਜਿਹੜੇ ਨੇ ਇਸ ਵੇਲੇ ਫਰਾਰ ਨੇ ਔਰ ਕਿਤੇ ਕਿਸੇ ਨਾ ਕਿਸੇ ਐਸੀ ਸਟੇਟ 'ਚ ਲੁਕੇ ਹੋਏ ਨੇ, ਕਿਉਂਕਿ ਗਏ ਤਾਂ ਹਰਿਆਣੇ ਸੀ, ਬੀਜੇਪੀ ਦੀ ਸਟੇਟ ਹੈ।
ਹਾਂਜੀ ਹਾਂਜੀ
ਉਸ ਤੋਂ ਇਲਾਵਾ ਯੂਪੀ ਵੀ ਹੈ, ਮਹਾਰਾਸ਼ਟਰ ਵੀ ਹੈ, ਬਹੁਤ ਸਾਰੀਆਂ ਸਟੇਟਾਂ ਨੇ ਜਿੱਥੇ ਬੀਜੇਪੀ ਦੀ ਸਰਕਾਰ ਹੈ।
ਵੇਖੋ
ਸਿਆਸੀ ਸ਼ਰਨ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਪਠਾਨ ਮਾਜਰੇ ਨੂੰ ਮਿਲ ਚੁੱਕੀ ਹੈ, ਕਿਤੇ ਨਾ ਕਿਤੇ ਸ਼ੈਲਟਰ ਹੋ ਚੁੱਕੀ ਹੈ, ਅੰਡਰਗਰਾਉਂਡ ਹੈ ਪਠਾਨ ਮਾਜਰਾ। ਪਰ ਜਿਹੜੀ ਵੱਡਾ ਸਵਾਲ ਹੈ ਕਿ ਉਹ ਬੰਦਾ ਕੀ ਹੁਣ ਅਗਲੀ ਜਿਹੜੀ ਵੀਡੀਓ ਜਾਰੀ ਕਰੇਗਾ ਉਹਦੇ ਵਿੱਚ ਆਮ ਆਦਮੀ ਪਾਰਟੀ ਜਾਂ ਦਿੱਲੀ ਲੌਬੀ ਨੂੰ ਪੈਰਾਂ ਥੱਲੋਂ ਕੱਢਣ ਵਾਸਤੇ ਕੋਈ ਕਲਿੱਪ ਕੁਝ ਸੈਕਿੰਡ ਦਾ ਕੋਈ ਜਾਰੀ ਕਰ ਸਕਦਾ?
ਮੇਰਾ ਮੇਰਾ ਖਿਆਲ ਹੈ ਵੀ ਇਹ ਵੇਖੋ ਜੇ ਉਹ ਅਰੈਸਟ ਨਹੀਂ ਹੋ ਰਿਹਾ ਹੈਗਾ, ਸਮਝ ਲਓ ਨਹੀਂ ਛੇਤੀ ਫੜਿਆ ਜਾਂਦਾ ਹੈਗਾ, ਤੇ ਫਿਰ ਮੇਰਾ ਖਿਆਲ ਵੀ ਕੋਈ ਨਾ ਕੋਈ ਵੀਡੀਓ ਰਿਲੀਜ਼ ਹੋ ਰਹੀ ਹੈਗੀ ਹੈ।
ਜੇ ਨਾ ਵੀਡੀਓ ਜਾਰੀ ਹੋਈ ਨਾ, ਤੇ ਜਿਹੜੀ ਇਸ ਵੇਲੇ ਉਹਦੇ ਮਗਰ ਪੁਲਿਸ ਪਈ ਹੋਈ ਨਾ, ਕਾਬਲ ਅਫਸਰ, ਜ਼ਿੰਮੇਦਾਰ ਅਫਸਰ ਔਰ ਜਿਹੜੇ ਬੰਦਿਆਂ ਨੇ ਕਿਹਾ ਹੋਏਗਾ ਹਾਈ ਕਮਾਂਡ ਨੂੰ ਵੀ ਜਾਂ ਦਿੱਲੀ ਲੌਬੀ ਨੂੰ ਵੀ ਵੀ ਗੱਲ ਹੀ ਕੋਈ ਨਹੀਂ, ਇਹ ਪਠਾਨ ਮਾਜਰਾ ਅਸੀਂ ਤਾਂ ਇੱਦਾਂ ਚੱਕ ਲਿਆਉਣਾ।
ਹਾਂਜੀ
ਤੇ ਜੇ ਉਹਨਾਂ ਨੇ ਲਿਆ ਕੇ ਤੇ ਉਹ ਕਹਿੰਦੇ ਹੋਣੇ ਵੀ ਕਿਵੇਂ, ਉਹ ਕਹਿੰਦੇ ਤੁਸੀਂ ਵੀਡੀਓ ਕਹਿੰਦੇ ਜੇ, ਫੋਟੋਆਂ ਕਹਿੰਦੇ ਜੇ, ਇੱਕ ਇੱਕ ਚੀਜ਼ ਬਾਹਰ ਕੱਢ ਲਿਆਵਾਂਗੇ, ਛੱਡਣਾ ਹੀ ਕੱਖ ਨਹੀਂ ਅਸੀਂ ਉਹਦੀ hard disk, pen drive, mobile, ਭਾਵੇਂ ਉਹਨੇ ਕਿਸੇ ਹੋਰ ਜਗ੍ਹਾ ਤੇ ਰੱਖਿਆ ਹੋਵੇ ਡਾਟਾ, ਕੱਢ ਕੇ ਬਾਹਰ ਲੈ ਆਵਾਂਗੇ।
ਬਿਲਕੁਲ ਜੀ। ਚਲੋ ਉਹ ਗੱਲਾਂ ਤਾਂ ਚਲੋ ਬਾਅਦ ਦੀਆਂ ਨੇ, ਪਹਿਲਾਂ ਉਹਨੂੰ ਅਰੈਸਟ ਤੇ ਕਰਨ।
ਨਹੀਂ, ਪਰ ਉਹ ਵੇਖ ਲਓ ਪਰੌਂਠਿਆਂ ਦੇ ਵਿੱਚ ਹੀ ਉਹਨੇ ਉਲਝਾ ਕੇ ਬੜੀ ਸ਼ੈਤਾਨ ਚੀਜ਼ ਨਿਕਲ ਹੈ ਨਾ।
ਵੇਖੋ ਜੀ, ਇਹ ਤੇ ਪੁਲਿਸ ਦੀ ਮੈਂ ਸਮਝੂ ਨਲਾਇਕੀ ਹੈ, ਜੇ ਪਰੌਂਠੇ ਖਾਣ ਬਹਿ ਗਈ ਹੈਗੀ ਹੈ ਤੇ ਵੈਸੇ ਉਹ ਨਹੀਂ ਚਾਹੀਦਾ ਹੈਗਾ ਉਹਨਾਂ ਨੂੰ, ਜਿਹੜੇ ਕੰਮ ਗਏ ਸੀ ਉਹ ਕਰਦੇ ਫਿਰ ਉਹਨੂੰ ਮੰਨ ਕੇ ਕਰਦਾ।
ਹਾਂ ਹਾਂ, ਉਹਨੂੰ ਕਰਦਾ ਚਾਹੀਦਾ ਸੀ।
ਹਾਂਜੀ ਹਾਂਜੀ।
ਕੀ ਬਣੂ ਪਠਾਨ ਮਾਜਰੇ ਦਾ? ਵਾਕਿਆ ਐਨਕਾਊਂਟਰ ਦਾ ਜਿਹੜਾ ਡਰ ਸਤਾ ਰਿਹਾ, ਉਹ ਡਰ ਸਹੀ ਹੈ?
ਵੇਖੋ ਸਰਕਾਰ ਵਾਸਤੇ ਉਹਦਾ ਐਨਕਾਊਂਟਰ ਕਰਨਾ ਸੌਖਾ ਕੰਮ ਨਹੀਂ ਹੈਗਾ।
ਹੂੰ
ਮੈਂ ਨਹੀਂ ਸਮਝਦਾ ਵੀ ਉਹਦਾ ਐਨਕਾਊਂਟਰ ਹੋ ਸਕਦਾ। ਹੋ ਸਕਦਾ ਉਹਨਾਂ ਨੂੰ
ਪਰ ਜਿਹੜੇ ਹਾਲਾਤ ਬੀਤੇ ਜੀ, ਤੁਸੀਂ ਕਿੱਦਾਂ ਕਹਿ ਸਕਦੇ ਹੋ ਸੇਮ ਇਸ ਤੋਂ ਪਹਿਲਾਂ ਜਿੰਨੀਆਂ ਕਹਾਣੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਲੱਤਾਂ 'ਚ ਗੋਲੀਆਂ ਵੱਜੀਆਂ ਨੇ, ਤੇ ਉਹ ਸੇਮ ਇਹੀ ਕਹਾਣੀ ਤਾਂ ਹੁੰਦੀ ਸੀ ਵੀ ਉਹ ਗਿਆ, ਫਰਾਰ ਹੋਇਆ, ਭੱਜਣ ਦੀ ਕੋਸ਼ਿਸ਼ ਕੀਤੀ, ਅੱਗੋਂ ਫਾਇਰਿੰਗ ਹੋਈ, ਪੁਲਿਸ ਵਾਲਾ ਜ਼ਖਮੀ ਹੋ ਗਿਆ ਤੇ ਅੱਗੋਂ ਬਚਾਅ 'ਚ ਫਾਇਰਿੰਗ ਕੀਤੀ।
ਵੇਖੋ, ਇੱਕ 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 ਵੇਖੋ ਕ੍ਰਿਮੀਨਲ ਬੰਦੇ, ਇੱਕ ਇੱਕ ਕ੍ਰਿਮੀਨਲ ਦੇ ਵਿੱਚ ਤੇ ਇੱਕ ਚੁਣੇ ਹੋਏ ਵਿਧਾਇਕ ਦੇ ਵਿੱਚ ਫਰਕ ਹੁੰਦਾ ਬਕਾਇਦਾ। ਐਡਾ ਸੌਖਾ ਨਹੀਂ ਹੈਗਾ ਪੁਲਿਸ ਵਾਸਤੇ ਵੀ ਤੇ ਸਰਕਾਰ ਵਾਸਤੇ ਵੀ।
ਜਸ ਭਾਜੀ, ਮਜ਼ਾਕ ਕਰਦੇ ਹੋ ਤੁਸੀਂ।
ਉਹ ਹਾਂਜੀ ਹਾਂਜੀ।
ਜੇ ਕਿਤੇ ਫਰਕ ਹੁੰਦਾ ਤੇ ਉਹਨਾਂ ਦੇ ਘਰ ਸਵੇਰੇ ਮਨੇਰੇ ਐਡੀ ਵੱਡੀ ਰੇਡ ਨਾ ਹੁੰਦੀ, ਕੰਧਾਂ ਟੱਪ ਕੇ ਪੁਲਿਸ ਅੰਦਰ ਨਾ ਵੜਦੀ, ਇੰਨੇ ਐਸਪੀ ਡੀਐਸਪੀ ਤੇ ਇੰਨਾ ਕੁਛ ਨਾ ਜਾਂਦਾ, ਔਰ ਦੂਜੀ ਸਟੇਟ 'ਚ ਜਾਂਦੇ ਨੇ।
ਵੇਖੋ ਪੁਲਿਸ, ਵੇਖੋ ਜੀ, ਵੇਖੋ ਰਿਸ਼ਪਾਲ ਜੀ, ਖਹਿਰਾ ਸਾਹਿਬ ਨੂੰ ਪੁਲਿਸ ਫੜਨ ਗਈ ਸੀਗੀ, ਠੀਕ ਹੈ ਨਾ?
ਜੀ ਜੀ
ਫੜ ਕੇ ਲੈ ਗਈ ਸੀ ਨਾ ਉਦੋਂ, ਹਨਾ?
ਜੀ,
ਕਿਉਂ ਉਹ ਨਹੀਂ ਰਹਿ ਗਏ ਉੱਥੇ ਫਿਰ?
ਠੀਕ ਹੈ।
ਉਹ ਕਿਉਂ ਨਹੀਂ ਉੱਥੇ ਪਰੌਂਠਿਆਂ 'ਚ ਉਲਝ ਗਏ ਹੈਗੇ ਕਿਤੇ ਉਦੋਂ ਉਸ ਵੇਲੇ?
ਉਹ ਸਦਾ ਉਹਨਾਂ ਨੇ ਨਾ ਇੰਤਜ਼ਾਮ ਕੀਤਾ।
ਹਾਂਜੀ ਹਾਂਜੀ। ਇਸ ਕਰਕੇ ਕਿਤੇ ਨਾ ਕਿਤੇ ਕੀ ਇਹ ਸਿਆਸਤ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਹੈਗਾ ਕੌਣ ਕਿਹਦੇ ਨਾਲ ਹੈਗਾ, ਕੀ ਹੈਗਾ ਕੀ ਨਹੀਂ, ਕੁਝ ਪਤਾ।
ਉਹ ਉੱਥੋਂ ਦੇ ਪਰੌਂਠੇ ਬੜੇ, ਹਰਿਆਣੇ ਵਾਲਿਆਂ ਦੀ ਲੱਸੀ ਤੇ ਪਰੌਂਠੇ। ਅੱਛਾ, ਪਠਾਨ ਮਾਜਰੇ ਤੋਂ ਬਾਅਦ ਜਿਹੜੀ ਉਹਨੇ ਦਲੇਰੀ, ਜਿਹੜੇ ਉਹਨੇ ਬਾਕੀ ਜਿਹੜੇ ਹੋਰ ਚੁਰਾਨਵੇਂ ਦੇ ਕਰੀਬ ਜਿਹੜੇ ਬਾਕੀ ਵਿਧਾਇਕ ਨੇ, ਉਹਨਾਂ ਨੂੰ ਉਹਨੇ ਵੰਗਾਰਿਆ, ਥੋੜ੍ਹਾ ਜਿਹਾ ਲਲਕਾਰਿਆ ਵੀ ਹੈ। ਉਹਨੇ ਉਹਨਾਂ ਨੂੰ ਥੋੜ੍ਹਾ ਜਿਹਾ ਉਕਸਾਉਣ ਦੀ ਕੋਸ਼ਿਸ਼ ਕੀਤੀ ਕਿ ਤਗੜੇ ਹੋ ਜਾਓ, ਨਹੀਂ ਤੇ ਇਹਨਾਂ ਨੇ ਦਿੱਲੀ ਲੋਬੀ ਨੇ ਤੁਹਾਡਾ ਹਾਲ ਬੜਾ ਮਾੜਾ ਕਰਨਾ। ਕੀ ਵਾਕਿਆ ਹੀ ਉਹਦੀ ਕੋਈ ਲਲਕਾਰ, ਉਹਦਾ ਇਸ ਤਰੀਕੇ ਦਾ ਅਵੇਅਰਨੈਸ ਵਾਲੀ ਜਿਹੜੀ ਸਪੀਚ ਹੈ, ਜਾਂ ਲੋਕਾਂ ਨੂੰ ਜਿਹੜੇ ਉਹਦੇ ਲੀਡਰ ਨੇ ਜਾਂ ਬਾਕੀ ਐਮ ਐਲ ਏ ਨੇ, ਉਹਨਾਂ 'ਤੇ ਕੋਈ ਅਸਰ ਕਰੂ ਕਿ ਜਾਂ ਫਿਰ ਇਹਨਾਂ ਨੇ ਦੱਸ ਦਿੱਤਾ ਹੈ ਕਿ ਹਾਂ ਖੰਘ ਕੇ ਵਿਖਾ ਜਰਾ ਪੁੱਤ, ਉਹ ਵੇਖ ਲਓ ਜਿੱਦਾਂ ਅਸੀਂ ਕਾਂ ਟੰਗਿਆ ਨਾ ਇੱਕ।
ਵੇਖੋ ਅਸ ਜੇ ਕੋਈ ਅਸਰ ਹੋਣਾ ਹੁੰਦਾ ਤਾਂ ਦੇਵ ਮਾਨ ਹੋਣੀ ਤੇ ਕੁਲਵੰਤ ਬਾਜੀਗਰ ਹੋਣੀ ਪਛਾਣ ਹੋ ਜਾਂਦੇ, ਠੀਕ ਹੈ ਨਾ?
ਬਿਲਕੁਲ ਹੈ,
ਮੈਨੂੰ ਨਹੀਂ ਲੱਗਦਾ ਵੀ ਕਿਸੇ 'ਚ ਇੰਨੀ ਹਿੰਮਤ ਹੈਗੀ ਆ ਕਿ ਉਹ ਬਗਾਵਤ ਕਰ ਸਕੂਗਾ, ਮੁਸ਼ਕਲ ਹੈ ਇਹੋ ਜਿਹੇ।
ਨਹੀਂ ਹੋਏਗਾ। ਤੇ ਇਹ ਹੁਣ ਤੁਹਾਨੂੰ ਕੀ ਲੱਗਦਾ ਅਗਲਾ ਕਦਮ ਕੀ ਹੋ ਸਕਦਾ ਇਹਦਾ ਪਠਾਨ ਮਾਜਰਾ ਦਾ?
ਵੇਖੋ, ਇਹ ਤੇ ਹੁਣ ਉਹਨਾਂ 'ਤੇ ਡਿਪੈਂਡ ਕਰਦਾ ਵਾ।
ਕੀ ਲੱਗਦਾ ਤੁਹਾਨੂੰ, ਤੁਸੀਂ ਵੀ ਮਾਹਰ ਹੋ?
ਨਹੀਂ, ਮੈਂ ਇਹ ਸਮਝਦਾ ਵੀ ਜੇ ਉਹਨਾਂ ਕੋਲ ਵੀਡੀਓ ਹੈਗੀਆਂ ਤਾਂ ਫਿਰ ਰਿਲੀਜ਼ ਵੀ ਕਰਨਗੇ।
ਜਣਾ ਜ਼ਰੂਰੀ ਹੈ, ਜ਼ਰੂਰੀ ਹੈ ਤਾਂ ਕਿ ਲੋਕੀ ਕਿਤੇ ਗੱਪੀ ਨਾ ਕਹਿ ਦੇਣ, ਜਗਾੜੂ ਨਾ ਕਹਿ ਦੇਣ।
ਹਾਂਜੀ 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 ਹਾਂਜੀ। ਵੇਖ, ਹੁਣ ਸਮਝ ਆ ਜਾਏਗੀ ਸਾਨੂੰ ਵੀ ਦਬਕਾ ਹੀ ਮਾਰਿਆ ਉਹਨਾਂ ਕਿ ਸਿਰਫ ਜਾਂ ਉਹਨਾਂ ਕੋਲ ਵੀ ਕੁਝ ਹੈਗਾ ਵਾ।
ਹਾਂ, ਕਿਉਂਕਿ ਇਹ ਵੀ ਕੋਈ ਜਲੇਬੀ ਵੀ ਜਿੰਨੇ ਵਾਲ ਨਹੀਂ ਹੈ ਬੰਦੇ 'ਚ ਵੀ, ਕੋਈ ਸਿੱਧਾ ਨਹੀਂ ਹੈਗਾ। ਦੱਸਿਆ ਤੇ ਜਿਹੜੇ ਜਿਹੜੇ ਕੰਮ ਆਪਣੇ ਮੂੰਹ ਦੱਸ ਗਿਆ ਨਾ ਕਿ ਜਿਹੜੇ ਜਿਹੜੇ ਮੇਰੇ ਕੋਲ ਕੰਮ ਲੈਂਦੇ ਰਹੇ ਨੇ, ਕਿੱਦਾਂ ਦੇ ਕੰਮ ਲੈਂਦੇ ਰਹੇ ਨੇ।
ਵੇਖੋ ਜੀ, ਇਹ ਵੇਖੋ, ਇਹ ਤੇ ਵੇਖੋ ਜਿੰਨਾ ਉੱਥੇ ਇਹਨਾਂ ਮਾਈਨਿੰਗ ਦਾ ਕੰਮ ਕੀਤਾ ਇਸ ਬੰਦੇ ਨੇ, ਉਹਨਾਂ ਉਸ ਏਰੀਏ 'ਚ ਹੋਰ ਕਿਸੇ ਨੇ ਵੀ ਨਹੀਂ ਕੀਤਾ।
ਬਿਲਕੁਲ ਹੈ ਜੀ, ਕੇਬਲ ਦਾ ਕੰਮ ਕੀਤਾ ਹੈ,
ਇਹ ਮਾਈਨਿੰਗ ਮਾਈਨਿੰਗ ਦਾ ਕੰਮ ਫਿਰ ਉੱਥੇ ਵੇਖੋ ਪ੍ਰਾਪਰਟੀ, ਜਿਹੜੀ ਪ੍ਰਾਪਰਟੀ ਉੱਥੇ ਬਣਾਇਆ ਬਣੀ ਹੈ ਇਹਦੀ, ਜਿਹੜਾ ਪਟਿਆਲੇ ਸ਼ਹਿਰ ਦੇ ਵਿੱਚ ਇਹਨੇ ਇੱਕ ਪੈਲਸ ਲਿਆ ਔਰ ਪਟਿਆਲਾ ਰੋਡ 'ਤੇ ਇੱਕ ਨਵਾਂ ਪੈਲਸ ਜਿਹੜਾ ਬਹੁਤ ਵੱਡਾ ਬਣ ਰਿਹਾ ਹੈਗਾ, ਉਹ ਕਿੱਥੋਂ ਬਣ ਰਿਹਾ ਹੈਗਾ ਸਾਰਾ ਕੁਝ, ਹੈ ਨਾ?
ਦਬਦਬਾ ਜਨਾਬ ਪੂਰਾ। ਜੀ ਜੀ ਜੀ, ਸਰਕਾਰਾਂ ਦੀ ਮਿਹਰਬਾਨੀ, ਮਿਹਰਬਾਨੀ।
ਹਾਂਜੀ ਹਾਂਜੀ ਹਾਂਜੀ। ਉਦੋਂ ਸਰਕਾਰਾਂ ਨੂੰ ਨਹੀਂ ਪਤਾ ਵੀ ਕੀ ਹੋ ਰਿਹਾ, ਕੀ ਕਰ ਰਹੇ।
ਬਿਲਕੁਲ ਬਿਲਕੁਲ। ਇਹੀ ਹਰਮੀਤ ਸਿੰਘ ਪਠਾਨ ਮਾਜਰਾ ਹੈ, ਜਦ ਤੱਕ ਜ਼ੁਬਾਨ ਬੰਦ ਸੀ ਤੇ ਸੱਤ ਕੇਸ ਵੀ ਮਾਫ ਸੀ, ਸੱਤ ਕਤਲ ਵੀ ਮਾਫ ਹੋ ਸਕਦੇ ਸੀ, ਜੋ ਮਰਜ਼ੀ ਕਰੇ ਕੋਈ ਗੱਲਬਾਤ ਨਹੀਂ ਸੀ। ਅਫਸਰਸ਼ਾਹੀ ਦੇ ਵਿੱਚ ਪੂਰੀ ਠੋਕ ਕੇ ਚੱਲਦੀ ਸੀ, ਮਰਜ਼ੀ ਦੇ ਥਾਣੇਦਾਰ, ਮਰਜ਼ੀ ਦੇ ਮੁਲਾਜ਼ਮ ਲੱਗਦੇ ਸੀ, ਜਿੱਥੇ ਜੀ ਕਰਦਾ ਸੀ ਉਹੋ ਜਿਹਾ ਅਗਲਾ ਚੰਮਦੀਆਂ ਚਲਾਉਂਦਾ ਸੀ, ਕਿਉਂਕਿ ਕੌਣ ਸੀ? ਫੁੱਫੜ ਜੀ ਸੀਗੇ। ਔਰ ਰਿਸ਼ਤੇਦਾਰੀ ਜਦੋਂ ਏਡੀ ਗਹਿਰੀ ਹੋਵੇ, ਨੇੜੇ ਦੀ ਹੋਵੇ, ਤਾਂ ਫਿਰ ਹਰ ਅਫਸਰ ਇਹ ਗੱਲ ਸਮਝਦਾ। ਪਰ ਇਸ ਵੇਲੇ ਉਹਨਾਂ ਨੇ ਕ੍ਰਿਸ਼ਨ ਕੁਮਾਰ ਹੋਣਾ ਨਾਲ ਵੀ ਪੰਗਾ ਲੈ ਲਿਆ, ਉਹਨਾਂ ਨੇ ਪੰਗਾ ਲੈ ਲਿਆ ਦਿੱਲੀ ਲੌਬੀ ਦੇ ਨਾਲ ਵੀ, ਔਰ ਉਹਨਾਂ ਨੇ ਪੰਗਾ ਲੈ ਲਿਆ ਇਸ ਵੇਲੇ ਪੰਜਾਬ ਪੁਲਿਸ ਦੇ ਨਾਲ ਵੀ। ਸੋ ਪੰਗੇ ਵੱਡੇ ਨੇ। ਬੇਸ਼ੱਕ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਵਾਸਤਾ ਪਾਇਆ, ਪੰਜਾਬ ਪੁਲਿਸ ਨੂੰ ਕਿਹਾ ਕਿ ਜਿਹੜੀ ਕਹਾਣੀ ਤੁਸੀਂ ਬਣਾਈ ਹੈ ਉਹ ਝੂਠੀ ਹੈ, ਤੁਸੀਂ ਗੁਰਦੁਆਰਾ ਸਾਹਿਬ ਆ ਜਾਓ ਜਾਂ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਆ ਜਾਓ ਔਰ ਹਾਜ਼ਰ ਨਾਜ਼ਰ ਮੰਨ ਕੇ ਤੇ ਤੁਸੀਂ ਇਹ ਕਸਮ ਖਾ ਲਓ ਕਿ ਵਾਕਿਆ ਹੀ ਇਹ ਜੋ ਤੁਸੀਂ ਕਹਿ ਰਹੇ ਹੋ ਸਹੀ ਹੋ। ਤੇ ਬਾਕੀ ਮੈਂ ਇਸ ਵੀਰ ਨੂੰ ਜ਼ਰੂਰ ਕਹਾਂਗਾ ਕਿ ਪੰਜਾਬ ਪੁਲਿਸ ਤੋਂ ਕਾਹਦੀਆਂ ਕਸਮਾਂ ਦੀ ਉਮੀਦ ਰੱਖਦੇ ਹੋ? ਆ ਜੋ ਕੁਝ ਕਰ ਰਹੇ ਨੇ ਤੇ ਤੁਹਾਨੂੰ ਕੀ ਲੱਗਦਾ ਜੀ ਉਹਨਾਂ ਦੇ ਅੰਦਰ ਮਾੜੀ ਮੋਟੀ ਵੀ ਧਰਮ ਦਾ ਡਰ ਹੁੰਦਾ, ਖੌਫ ਹੁੰਦਾ ਪਰਮਾਤਮਾ ਦਾ, ਤੇ ਕੀ ਕੁਝ ਇੰਨਾ ਚੱਲਦਾ? ਸੋ ਇਸ ਵੇਲੇ ਨਸ਼ਿਆਂ ਦਾ ਦੌਰ ਤੁਸੀਂ ਦੇਖੋ, ਗੈਂਗਸਟਰਾਂ ਦਾ ਦੌਰ ਦੇਖੋ, ਪੰਜਾਬ ਦੇ ਵਿੱਚ ਅਰਾਜਕਤਾ ਦਾ ਮਾਹੌਲ ਦੇਖੋ, ਜਿਸ ਤਰੀਕੇ ਦੇ ਨਾਲ ਗਰੀਬਾਂ ਦੀ ਸੁਣਵਾਈ ਨਹੀਂ ਹੁੰਦੀ ਥਾਣੇ ਕਚਹਿਰੀਆਂ 'ਚ, ਤੁਹਾਨੂੰ ਕੀ ਲੱਗਦਾ ਇਹਨਾਂ ਦੇ ਮਨਾਂ ਦੇ ਵਿੱਚ ਰੱਬ ਵੱਸਦਾ? ਸੋ ਪਠਾਨ ਮਾਜਰਾ ਜੀ, ਹੋ ਸਕਦਾ ਕਿ ਤੁਹਾਡੇ ਕੋਲ ਇਹ ਜਿਹੜੀ ਤੁਹਾਡੀ ਚਾਲ ਹੈ ਬਾਬਾ ਬੁੱਢਾ ਸਾਹਿਬ ਦੀ ਕਸਮ ਵਾਲੀ ਉਹ ਨਾ ਚੱਲੇ, ਪਰ ਫਿਲਹਾਲ ਤੁਹਾਡੀ ਵੀਡੀਓ ਦਾ ਸਾਰਿਆਂ ਨੂੰ ਇੰਤਜ਼ਾਰ ਹੈ। ਤੁਸੀਂ ਆਪਣਾ ਕੋਈ ਸਬੂਤ ਦਿਓ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਪਠਾਨ ਮਾਜਰਾ ਨੇ, ਹਰਮੀਤ ਸਿੰਘ ਪਠਾਨ ਮਾਜਰਾ ਨੇ ਫੁਕਰੀ ਮਾਰੀ ਹੈ ਕਿ ਜਾਂ ਫਿਰ ਹਵਾ 'ਚ ਛੱਡੀ ਹੈ, ਕਿ ਮੈਂ ਕੁਛ ਇਹੋ ਜਿਹਾ ਡਾਇਲੌਗ ਮਾਰ ਦਿਆਂ ਜਿਹਦੇ ਨਾਲ ਦਿੱਲੀ ਲੌਬੀ ਕੰਬ ਜਾਵੇ, ਉਹਨਾਂ ਨੂੰ ਲੱਗੇ ਕਿ ਕਿਤੇ ਸਾਡੀ ਕੋਈ ਵੀਡੀਓ ਨਾ ਲੀਕ ਹੋ ਜਾਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਕਿਤੇ ਪੰਜਾਬ ਦੇ ਵਿੱਚ ਵੜਨ ਜੋਗੇ ਨਾ ਰਹੀਏ। ਤੇ ਜੇਕਰ ਤੁਹਾਡੇ ਕੋਲ ਕੁਝ ਵੀ ਸਾਬਤ ਨਾ ਹੋਇਆ ਤਾਂ ਫਿਰ ਦਿੱਲੀ ਲੌਬੀ ਨੇ ਹਾਲ ਕੀ ਕਰਨਾ ਉਹਦਾ ਤੁਸੀਂ ਟ੍ਰੇਲਰ ਦੇਖ ਲਿਆ ਤੇ ਫਿਲਮ ਅਜੇ ਬਾਕੀ ਹੈ ਮੇਰੇ ਦੋਸਤ। ਸੋ ਇਹਦੇ ਨਾਲ ਹੀ ਜਸਪਾ ਜੀ ਲਈਏ ਇਜਾਜ਼ਤ ਕਿ ਹਰਮੀਤ ਜੀ ਨੂੰ ਕਹਿਣਾ ਜੇ ਕੁਝ?
ਮਿਹਰਬਾਨੀ ਜੀ, ਮਿਹਰਬਾਨੀ। ਨਹੀਂ ਬਸ ਜੀ, ਮਿਹਰਬਾਨੀ।
ਵੇਖ ਲਓ, ਦਿੱਲੀ ਲੌਬੀ ਨਾਲ ਗੱਲ ਕਰਨੀ ਹੋਵੇ।
ਨਹੀਂ, ਹੋਰ ਨਹੀਂ ਕੋਈ ਕਹਿਣਾ। ਨਹੀਂ, ਵੇਖੋ ਜੋ ਉਹਨਾਂ ਨੂੰ ਜੋ ਕਹਿਣਾ ਸਰਕਾਰ ਨੇ ਕਹਿਣਾ ਹੈ, ਕੀ ਕਹਿਣਾ ਹੈਗਾ ਉਹਨਾਂ ਨੂੰ। ਹਾਂਜੀ,
ਨਹੀਂ, ਸਰਕਾਰ ਨੇ ਕੀ ਕਹਿਣਾ ਜੀ, ਹੁਣ ਜੋ ਕਹਿਣਾ ਪੁਲਿਸ ਨੇ ਕਹਿਣਾ।
ਦੇਖੋ ਨੇ ਪੁਲਿਸ ਜਿਹੜੀ ਉਹ ਸਰਕਾਰ ਦਾ ਪਾਰਟ ਹੈ ਇੱਕ।
ਬਿਲਕੁਲ ਹੈ, ਪੁਲਿਸ ਤੋਂ ਬਗੈਰ ਸਰਕਾਰ ਨਹੀਂ ਤਾਂ ਸਰਕਾਰ ਤੋਂ ਬਗੈਰ ਪੁਲਿਸ ਨਹੀਂ ਹੈ,
ਹਾਂਜੀ ਹਾਂਜੀ। ਸਰ ਹਾਂ, ਪੁਲਿਸ ਨਹੀਂ ਹੈਗੀ। ਪੁਲਿਸ ਉਹੀ ਕਰੂਗੀ ਜੋ ਸਰਕਾਰ ਕੇ ਚਾਹਵੇ। ਜੋ ਕਰਨਾ ਜੋ ਕਰਨਾ ਉਹ ਸਰਕਾਰ ਨੇ ਕਰਨਾ ਹੈਗਾ ਜੋ ਕਰਨਾ।
ਪੱਕੀ ਗੱਲ। ਸੋ ਦਰਸ਼ਕੋ, ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਜਸਪਾ ਜੀ ਜੋ ਕਹਿ ਰਹੇ ਨੇ ਤੇ ਉਹਨਾਂ ਦੇ ਵਿਚਾਰਾਂ ਦੇ ਨਾਲ ਤੁਸੀਂ ਸਹਿਮਤ ਹੋ? ਹਰਮੀਤ ਸਿੰਘ ਜਿਹੜੇ ਮਾਜਰਾ ਨੇ, ਪਠਾਨ ਮਾਜਰਾ ਨੇ, ਹਰਮੀਤ ਸਿੰਘ ਪਠਾਨ ਮਾਜਰਾ, ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ ਕਮੈਂਟਾਂ ਦੇ ਵਿੱਚ ਦਿਲ ਖੋਲ੍ਹ ਕੇ ਦੱਸਿਓ ਕਿ ਹਰਮੀਤ ਸਿੰਘ ਪਠਾਨ ਮਾਜਰਾ ਕਿਸੇ ਸਿਆਸੀ ਪੌੜੀ ਦੇ ਉੱਤੇ ਚੜ੍ਹ ਚੁੱਕੇ ਨੇ, ਕਿਸੇ ਹੋਰ ਸਿਆਸੀ ਜਿਹੜੀ ਧਿਰ ਹੈ ਉਹਨਾਂ ਦਾ ਹੱਥ ਹੈ ਉਹਨਾਂ ਤੇ, ਕਿਉਂਕਿ ਉਹ ਪੁਰਾਣੇ ਅਕਾਲੀ ਦਲ ਦੇ ਵਰਕਰ ਵੀ ਰਹੇ ਨੇ, ਕਾਂਗਰਸ ਦੇ ਵਰਕਰ ਵੀ ਨੇ। ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਸੀ, ਬੜੇ ਉਹਨਾਂ ਦੇ ਬੀਜੇਪੀ ਨਾਲ ਗਹਿਰੇ ਰਿਸ਼ਤੇ ਨੇ, ਤੇ ਜਿਹੜੀ ਸਟੇਟ ਦੇ ਵਿੱਚ ਉਹ ਫਰਾਰ ਹੋਏ ਨੇ ਉਹ ਵੀ ਬੀਜੇਪੀ ਦੀ ਸਟੇਟ ਹੈ, ਯਾਨੀ ਕਿ ਹਰਿਆਣਾ। ਯੂਪੀ ਵੀ ਬੀਜੇਪੀ ਨਾਲ ਲੱਗਦੀ ਹੈ, ਹੋਰ ਬਹੁਤ ਸਾਰੀਆਂ ਸਟੇਟਾਂ ਨੇ ਜਿੱਥੇ ਬੀਜੇਪੀ ਦਾ ਰਾਜ ਹੈ। ਸੋ ਬੀਜੇਪੀ ਦੇ ਹੁੰਦਿਆਂ ਕੀ ਤੁਹਾਨੂੰ ਲੱਗਦਾ ਹੈ ਕਿ ਪਠਾਨ ਮਾਜਰਾ ਨੂੰ ਕੋਈ ਖਤਰਾ ਨਹੀਂ, ਕਿ ਜਾਂ ਫਿਰ ਪਠਾਨ ਮਾਜਰਾ ਦੀ ਜਿਹੜੀ ਕੋਈ ਖਿਚੜੀ ਹੈ ਉਹ ਪੱਕ ਰਹੀ ਹੈ ਸਿਆਸੀ ਖਿਚੜੀ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਧਮਾਕਾ ਕਰਨਗੇ? ਕੀ ਇਹ ਜਿਹੜੀਆਂ ਫਿਲਮਾਂ ਨੇ ਸਾਰਾ ਕੁਝ ਸਾਮਾਨ ਹੈ ਦੋ ਹਜ਼ਾਰ ਸਤਾਈ ਦੇ ਲਈ ਤੇ ਨਹੀਂ ਸੰਭਾਲਿਆ ਜਾ ਰਿਹਾ? ਕੀ ਕਿਤੇ ਇਹ ਸਾਮਾਨ ਉਸ ਆਕਾ ਨੂੰ ਤਾਂ ਨਹੀਂ ਵਿਖਾਇਆ ਜਾਊਗਾ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਰਹਿ ਕੇ ਉਹਨਾਂ ਦਾ ਵਾਲ ਵਿੰਗਾ ਨਹੀਂ ਹੋਣਾ? ਸੋ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਜੇਕਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਕਲਿੱਪ ਜਾਂ ਕੁਝ ਵੀਡੀਓ ਦਾ ਇਸ਼ਾਰਾ ਜਨਤਾ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਨਾ ਰੱਖਿਆ, ਤਾਂ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹਾਂ ਦੇ ਉੱਤੇ ਜਿਹੜੇ ਨੇ ਹਰਮੀ ਪਠਾਨ ਮਾਜਰੇ ਤੇ ਵੀ ਖੜੇ ਹੋ ਜਾਣੇ ਨੇ।
ਬਿਲਕੁਲ ਜੀ, ਬਿਲਕੁਲ।
ਉਹਨੂੰ ਹੁਣ ਆਪਣਾ ਪੱਖ ਰੱਖਣਾ ਬਹੁਤ ਜ਼ਰੂਰੀ ਹੈ। ਅਗਲੀ ਵੀਡੀਓ ਦੇ ਨਾਲ ਉਮੀਦ ਹੈ ਕੁਛ ਨਾ ਕੁਛ ਧਮਾਕਾ ਜ਼ਰੂਰ ਕਰੇਗਾ। ਸੋ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜਸਪਾ ਜੀ ਤੁਹਾਡਾ ਵੀ, ਔਰ ਦਰਸ਼ਕੋ ਤੁਹਾਡੇ ਵੇਖਦੇ ਰਹੋ ਅਕਸਰ ਦੀ ਆਵਾਜ਼ nri today.
ਮਿਹਰਬਾਨੀ।